ਉਹਦਾ ਸਿਰ ਥੱਲੇ ਬਾਂਹ ਰੱਖ ਕੇ ਪੈ ਜਾ ਹਲੇ
ਹੂੰ
ਸਿਰ ਹਾਂ
ਪਹਿਲੀ ਤਰੀਕ ਤੱਕ ਆਰਾਮ ਨਾਲ, ਕਾਹਲੀ ਨਾ ਕਰੀ।
ਕੱਤੀ ਨੂੰ ਉੱਠੀ ਸ਼ਾਮ ਨੂੰ
ਹਾਂ
ਤੀਹ ਨੂੰ ਸ਼ਾਮ ਨੂੰ ਉੱਠਾ ਹੈ,
ਹਾਂ,
ਕਤੀਆਂ ਦਾ ਮਹੀਨਾ ਹੈ।
ਨਹੀਂ ਤਾਂ ਮਾੜ ਬੈੱਡ ਵੀ ਲਾਉਣਾ, ਪਹਿਲਾਂ ਉੱਠਣਾ ਪੈਣਾ ਦੋ ਦਿਨ।
ਨਾ ਨਾ ਉੱਠਿਆ ਆਏ ਤਾਂ ਤੈਨੂੰ ਕਹਿੰਦਾ ਵੀ ਸਭ ਪੱਕੇ ਹੀ ਸਮਝਾ ਹੁਣ, ਸਮਝਿਆ ਵੀ ਇੱਥੇ ਤਾਂ ਫਿਕਰ ਨਾ ਕਰ ਤੂੰ।
ਹਾਂ ਹੂੰ ਦੇਖੀ, ਮੈਂ ਤਾਂ ਨਹੀਂ ਕਰਦਾ ਫਿਕਰ।
ਉਹ ਦੇਖੀ ਕੀ ਮੈਂ ਇੰਨੀਆਂ ਚੀਜ਼ਾਂ ਖਰਾਬ ਕਰਦੀਆਂ।
ਹੂੰ
ਫਿਰ ਬਿੰਦਰ ਨਹੀਂ ਕਹਿੰਦੇ, ਮੈਂ ਬਿੰਦਰ ਕਹਿੰਦਾ ਲੇਜ਼ਰ ਕਰਨ ਆਇਆ ਤੋਰੇ, ਇਹ ਜਿਹਾ ਕਹਿੰਦਾ ਲੇਜ਼ਰ ਮੇਰਾ ਟੁੱਟ ਗਿਆ, ਐ ਹੋ ਗਿਆ, ਐ ਹੋ ਗਿਆ, ਸਮਝਿਆ? ਇਹੀ ਚੀਜ਼ ਗੌਰ ਰੱਖਣਾ।
ਬਿੰਦਰ ਇਹ ਚ ਨਹੀਂ ਤਾਂ ਕਰਿਆ, ਬਿੰਦਰ ਨੇ ਇਹ ਚ ਕਰਿਆ ਤਾ।
ਆ ਕਰਿਆ
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਪੈਂਦਾ ਟਾਈਮ ਹੋ ਗਿਆ। ਚੱਲ ਇੱਧਰ ਮਿਲੋ ਮਾਸੜੀ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਧਰ ਮਿਲੋ ਬਾਈ ਸਰਬਜੀਤ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਮਾਸੜਾ ਅੱਜ ਫਿਰ ਦੋ ਵਜੇ ਆ ਗਿਆ ਤੂੰ।
ਮੈਂ ਤਾਂ ਫਿਰ ਆਪਣਾ ਤਾਂ ਇਹ ਡਿਊਟੀ ਲਗਾਉਣੀ ਪੈਂਦੀ ਹੈ।
ਹੂੰ
ਮੈਂ ਤਾਂ ਪਹਿਲਾਂ ਉਹਦੇ ਸਵਾ ਅੱਠ ਆ ਗਿਆ ਸਵੇਰੇ, ਜਾਂ ਮੈਨੂੰ ਕੋਈ ਨਾ ਦਿਖਾ ਤੁਹਾਡੇ ਵਿੱਚ, ਮਹਾਂ ਵੀ ਬੰਦੇ ਅੱਜ ਮੇਰੇ ਗੈਬ ਲੱਗਦੇ ਆ।
ਹੂੰ ਅੱਛਾ ਅੱਛਾ। ਹੂੰ
ਸੀਪੇ ਨੂੰ ਮੈਂ ਫੋਨ ਕਰਿਆ, ਸੀਪਾ ਕਹਿੰਦਾ ਮਾਸੜਾ ਤਾਂ ਮੈਂ ਇੱਥੇ ਹੀ ਹੈ, ਕਹਿੰਦਾ ਬੰਦੇ ਨੂੰ ਹੋ ਗਿਆ ਕੰਮ।
ਹੂੰ ਉੱਥੇ ਹੀ ਰਹਿ ਗਿਆ ਉਹ।
ਹਾਂ, ਉਹਦੇ ਪਤਾ ਨਹੀਂ ਰਿਸ਼ਤੇਦਾਰ ਜੀ, ਪਤਾ ਨਹੀਂ ਮੰਗਣਾ ਮੰਗਣਾ ਦੱਸਦਾ ਭਾਣਜੇ ਕੋਲ ਇੱਕਣ ਦੱਸਦਾ ਮੈਨੂੰ ਉਹਨੇ।
ਹੂੰ ਹੂੰ
ਕਹਿੰਦਾ ਉਹ ਕਹਿੰਦਾ ਮੇਰੀ ਦਿਨ ਦੀ ਡਿਊਟੀ ਲਾ ਦੇ ਵੀ ਰਾਤ ਦੀ ਮੈਂ ਤੇਰੀ ਲਾ ਦੂੰਗਾ।
ਹੂੰ ਦੇਖੀ ਹਾਂ।
ਕਹਿੰਦਾ ਮੈਂ ਆਉਂਗਾ ਅੱਜ ਰਾਤ ਨੂੰ। ਮਹਾਂ ਚੱਲ ਠੀਕ ਹੈ। ਫੇਰ ਮਹਾਂ ਦਲਵੀਰ ਕਹਿੰਦਾ ਉਹਨੂੰ ਮੈਸੇਜ ਕਰਿਆ, ਕਹਿੰਦਾ ਮੈਸੇਜਾਂ ਪਰੇ ਗੱਲ ਜੀ ਕਰਦਾ। ਮਹਾਂ ਲਓ ਵੀ ਬੀਜੀ ਹੁਣ ਮੈਂ ਅੱਜ ਟਾਇਰ ਪਾਉਣ ਗਿਆ ਹੁਣ, ਤੂੰ ਕਹਿੰਦਾ ਟਾਇਰ ਪਵਾ ਕੇ ਲੈਣ ਉਹਦੇ।
ਨਹੀਂ ਕੰਮ ਕਈ ਤੇ ਅੱਜ ਮੈਨੂੰ, ਮੈਂ ਖੈੜ ਜਾ ਕੇ ਆਇਆ।
ਮੈਂ ਪਤਾ ਨਹੀਂ, ਮੈਂ ਤਾਂ ਉਹਦੇ ਬਾਅਦ ਆਪਣਾ ਕਰਿਆ ਫੋਨ, ਚੱਕਿਆ ਬੰਦਾ ਨੂੰ ਉੱਥੇ ਨੂੰ, ਮਹਾਂ ਵੀ ਮੈਂ ਬਾਰਾਂ ਵਜੇ ਪਹੁੰਚਿਆ ਤੁਹਾਡੇ ਕੋਲ ਡਿਊਟੀ ਕਰ, ਬਾਰਾਂ ਵਾਲੀ ਲਾ ਦੋ ਮੇਰੀ।
ਹੂੰ ਹਾਂ
ਰਾਤ ਨੂੰ ਕਹਿੰਦਾ ਦੋ ਲਾਉਣੇ ਹੋਏ, ਮਹਾਂ ਜਾਂ ਬੰਦੇ ਨਹੀਂ ਹੈਗੇ ਮੈਨੂੰ ਨਿਕਲਣਾ ਉਹਦੇ।
ਇਹ ਤਾਂ ਹੈ।
ਮੈਂ ਹੁਣ ਦੋ ਵਜੇ ਉੱਠਦੇ ਫਿਰ ਚੱਲ ਹੁਣ ਇੱਥੇ ਪਹੁੰਚ ਗਿਆ।
ਹੂੰ ਬਾਕੀ ਵੇ ਕਿਵੇਂ ਰਿਹਾ ਬਿੰਦਰ ਮੇਲਾ?
ਮੇਲਾ ਠੀਕ ਰਿਹਾ।
ਹੂੰ
ਹੂੰ, ਗਰਮੀ ਬਹੁਤ ਸੀ।
ਕੋਈ ਆਈਟਮ ਨਵੀਂ
ਨਵੀਆਂ ਆਈਟਮਾਂ ਬਹੁਤ ਆਈਆਂ ਹੋਈਆਂ।
ਹੂੰ
ਹੂੰ ਬਾਕੀ
ਹਰੇਕ ਦੇਖਣ ਵਾਲੀਆਂ ਅੱਖਾਂ ਪੱਕ ਜਾਂਦੀਆਂ
ਯਾਰ ਥੱਕ ਜਾਂਦਾ ਬੰਦਾ ਉੱਥੇ ਘੁੰਮਦਾ ਹੀ।
ਅੱਛਾ,
ਜਗ੍ਹਾ ਏਰੀਆ ਬਹੁਤ ਆ ਘੁੰਮਣੇ, ਸਾਰੇ ਨਾਲ ਘੁੰਮਣਾ ਹੀ ਹੁੰਦਾ। ਜੇ ਬੰਦਾ ਕਹੇ ਮੈਂ ਸਾਰੇ ਹਰੇਕ ਚੀਜ਼ ਦੇਖ ਲਵਾਂ, ਕੋਈ ਨਹੀਂ ਦੇਖ ਸਕਦਾ।
ਦੇਖ ਨਹੀਂ ਹੁੰਦੀ
ਆ ਲੱਗ ਜਾਂਦੇ ਜਿਹਦੇ ਪਿੰਨਿਆਂ ਤੇ ਹੁਣ ਏਰੀਆ ਬਹੁਤ
ਉਹ ਆਹੋ ਫਿਰ ਟਾਈਮ ਵੀ ਨਹੀਂ ਇੰਨਾ, ਟਾਈਮ ਵੀ ਨਹੀਂ ਹੁੰਦਾ ਇੰਨਾ।
ਏਰੀਆ ਜ਼ਿਆਦਾ।
ਇੱਕ ਚੀਜ਼ ਦੇਖਣ ਲੱਗ ਜਾ ਘੰਟਾ ਤੋਂ ਥੋੜ੍ਹਾ ਜਾਂਦਾ ਉੱਥੇ।
ਹਾਂ।
ਹੂੰ
ਇੰਨਾ ਕਿੰਨਾ ਕੁ ਤਿੰਨ ਚਾਰ ਘੰਟੇ ਬੰਦਾ ਦੇਖਣਾ ਹੁੰਦਾ, ਘੰਟਾ ਆਉਣਾ ਘੰਟਾ ਜਾਣਾ, ਇੰਨਾ ਕਿ ਦੇਣਾ ਸਾਰਾ ਵੀ ਤੇਰਾ।
ਹੂੰ ਬਾਕੀ ਉੱਧਰ ਬਾਈ ਉਹ ਵੀ ਚੱਲਦੀ ਹੈ, ਕਿਆ ਕਹਿੰਦੇ ਹੁੰਦੇ, ਜੋਗਿੰਗ।
ਹਾਂ, ਇਹ ਟਾਈਮ ਦੁਪਹਿਰੇ ਚੱਲਦੀ ਹੈ, ਜੇ ਵਜਨ ਘਟਾਉਣੇ ਹੋਏ ਦੁਪਹਿਰੇ ਚੱਲਦੀ ਹੈ, ਜਿਹੜੀ ਸ਼ੂਗਰ ਘਟਾਉਣੀ ਹੋਵੇ ਦੁਪਹਿਰੇ ਚੱਲਦੀ ਹੈ।
ਹੂੰ
ਬਹੁਤ ਪ੍ਰੋਸੈਸ ਚੱਲਦੇ ਆ ਬਾਈ। ਕਹਿੰਦਾ ਜਿਸ ਤਨ ਲੱਗਿਆ ਸੋਈ ਤਨ ਜਾਣੇ, ਕਿਸੇ ਦੀ ਲੱਗੀ ਕੌਣ ਜਾਂਦਾ, ਅਸੀਂ ਤਾਂ ਸੌਲ ਕੱਢਦੇ ਆ, ਉਹਨੂੰ ਪਤਾ ਜਿਹਦਾ ਸ਼ੂਗਰ ਵੱਧਦਾ ਘਟਦਾ।
ਹੂੰ
ਹੈ ਜੀ।
ਵੇ
ਨਹੀਂ ਠੀਕ ਆ, ਸਾਈਕਲ ਚਲਾਉਣ ਮਾੜੀ ਗੱਲ ਨਹੀਂ।
ਹੈ ਤਾਂ ਠੀਕ ਹੈ, ਜਾਨੀ ਬੰਦਾ ਫਿਰ ਉਸ ਟਾਈਮ ਸੋਚ ਸੋਚਦਾ, ਇੱਕ ਹੋਰ ਸੋਚ ਗੱਲ ਹੋਰ ਬਿਮਾਰੀ ਲੱਗੀ ਜਾਂਦੀ ਗਾਂ ਤੇ ਗਾਂ ਵੀ ਜਿਹਨੂੰ ਹੈਗਾ ਉਹ ਹੈ।
ਹਾਂ ਹਾਂ
ਹੁਣ ਅਸੀਂ ਢੱਗੇ ਢੋਲ ਇੱਥੇ ਬੈਠੇ, ਜੇ ਟੈਸਟ ਕਰਾ ਨਿਕਲੇ ਆਉਣਾ, ਜੇ ਟੈਸਟ ਕਰਾ ਲਿਆ ਹੋ ਜਾਣਾ ਤਾਂ ਬਸ ਦੂਜਾ ਉਹਦੇ ਬਾਰੇ।
ਸਾਨੂੰ ਕਿਆ ਪਤਾ ਕਿਆ ਯਾਰ। ਹੂੰ ਹੋ ਜਾਣਾ ਬਸ ਠੀਕ ਹੈ, ਠੀਕ ਹੈ ਤਾਂ।
ਬਹੁਤ ਚਿੰਤਾ ਤਾਂ ਬਹੁਤ ਮਾੜੀ ਹੈ, ਚਿੰਤਾ ਚਿਤਾ ਦੇ ਬਰਾਬਰ ਹੈ।
ਹਾਂ,
ਹਾਂ, ਕਿਸੇ ਨੂੰ ਵੀ ਥੋੜੀ ਗਿਆ ਹੈ, ਚਿੰਤਾ ਚਿਤਾ ਇੱਕ ਬਰਾਬਰ।
ਸੋਚਣਾ ਤੇ ਚਿੰਤਾ ਕਰਨਾ ਤਾਂ।
ਹੂੰ ਬਾਕੀ ਮਤ ਹੈ।
ਟੈਨਸ਼ਨ ਹੈ, ਟੈਨਸ਼ਨ ਹੋ ਗਈ।
ਅੱਛਾ, ਇੱਕ ਹੋਰ ਗੱਲ ਹੈ,
ਹੂੰ
ਜੇ ਚਲੋ ਮੈਂ ਕਹਿੰਦਾ ਵੀ ਮੈਂ ਟੈਨਸ਼ਨ ਨਾ ਲਵਾਂ, ਇਹ ਹੈ ਪਰਮੇਸ਼ਰ ਕਰ ਜਾਉਣੀ ਉਹਦਾ ਆਏ ਜਾਣੀ ਭਾਵੇਂ ਤਾਂ
ਹੁਣ ਮੈਂ ਤੈਨੂੰ ਦੱਸਦਾ, ਮੈਨੂੰ ਕਿਸੇ ਨੇ ਵੀ ਨੇ ਕਮੈਂਟ ਕਰਿਆ ਤਾਂ ਕਮੈਂਟ ਕਾ ਫੋਨ ਹੀ ਕਰਤਾ ਬਾਈ ਨੇ।
ਹੂੰ
ਕਹਿੰਦਾ ਮਾਸੜੀ, ਕਹਿੰਦਾ ਵਿੱਕੀ ਕਹਿੰਦਾ ਸੀ ਮੈਨੂੰ ਚੱਕਰ ਜਿਹਾ
ਮਾਸੜ ਆਪਾਂ ਨੇ ਅੱਜ ਉਹ ਦੇ ਕੇ ਆਉਣੀ ਆ ਜੀਰੀ।
ਕਿਆ। ਅੱਛਾ ਹਾਂ, ਹੁਣ ਫਿਰ ਬਿੱਟ ਲਾ ਲਾ ਕੇ,
ਬਹੁਤ ਦਿਨ ਲੰਘ ਗਏ, ਬਹੁਤ ਦਿਨ ਲੰਘ ਗਏ ਹੈ।
ਹਾਂ ਮਲਾ ਆਪ ਇਹਨੂੰ ਕਹਿੰਦਾ ਭਾਈ ਸਾਨੂੰ ਵੀ ਦਾਦੀ ਟਰਾਲੇ ਦੀ ਲੋੜ ਪਊਗੀ।
ਬਿੱਟ ਲਾ ਲਾ ਕੇ ਲੈ ਲੈ ਦੱਸਣਾ ਯਾਰ, ਅਸੀਂ ਹੁਣ ਤੈਨੂੰ ਇਹੀ ਕੰਮ ਕਰਾਉਣਾ ਦਿੱਤੇ।
ਬੈੱਡ ਲਾ ਦੇਣਾ ਵਾ, ਤੁਸੀਂ ਪਾਉਣੇ ਵਾਲੇ ਬਣੇ ਹੋ
ਹਾਂ
ਚੱਲ ਆ ਲਾ ਹੁਣ ਗੱਲ ਹੁਣ
ਬਿੱਟ ਤੈਂ ਕਿ ਲਾ ਲੈਣਾ ਬਿੱਟ, ਅਸੀਂ ਵਾਂਗ ਤੇਰੇ ਗੱਲ ਤੂੰ ਗੱਲਾਂ ਲਾ ਕੇ ਦੱਸੀ ਨਾਲੇ,
ਆਪਣਾ
ਹੈ।
ਤੂੰ ਗੱਲਾਂ ਲਾ ਕੇ ਦੱਸੀ,
ਗੱਲਾਂ ਕਿੱਥੇ ਲਾ ਦੂੰਗਾ ਮੈਂ?
ਅਸੀਂ ਵਾਂਗ ਤੇਰੇ ਕੋਲ।
ਹਾਂਜੀ ਮਹਾਰਾਜ,
ਸਤਿ ਸ੍ਰੀ ਅਕਾਲ ਜੀ।
ਹਾਂ ਪੈਂਦਾ ਫਰਕ ਪਾ
ਜੋਗਿੰਗ ਕਰਿਆ ਹੈ।
ਐ ਕਰੀ, ਇਹ ਟਾਈਮ ਬੈੱਡ ਲੈ ਲੱਦ ਕੇ ਟਰਾਲੀ ਪਰ ਉਰੋਂ ਲੈ ਆ, ਛਾਵਾਂ ਹੈਗੀ ਐ।
ਨਹੀਂ ਨਹੀਂ ਕੰਮ ਕਰਨਾ ਹੈਗਾ, ਨਾ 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 ਇੰਨਾ ਕੰਮ ਨਹੀਂ ਕਰਨਾ ਅਸੀਂ, ਜ਼ਿਆਦਾ ਵੀ ਪਤਾ ਲੱਗਣਾ ਵੀ ਜੇ ਨਾਟਾ ਇੱਧਰ ਉੱਧਰ ਚਲੀ ਜਾਵੇ।
ਹੂੰ ਫਿਰ ਤੁਸੀਂ ਹਾਂ ਫਿਰ ਤੁਸੀਂ ਬਲੌਗ ਨਹੀਂ ਦੇਖਣੇ ਜੇ ਤੁਹਾਡੇ ਮੂਹਰੇ ਕਰਤੇ ਹੈ।
ਹਾਂ
ਮਾਸੜ
ਹਾਂ ਠੀਕ ਹੈ, ਇਹ ਤਾਂ ਬੰਦੇ ਹਿਸਾਬ ਦੇ ਚਾਹੀਦੇ, ਦੋ ਫਿੱਟ ਲਾ ਕੇ ਰੱਖਣੇ ਹਾਂ
ਕਸੂਗੇ ਅੱਜ ਕਿੰਨੀ ਹੋ ਗਈ? ਪੰਦਰਾਂ। ਲੈ ਹੁਣ ਸੁੱਖ ਸਾਂਦ ਪੰਦਰਾਂ ਦਿਨ ਹੋਰ ਲੰਘ ਜਾਵੇ।
ਨਾ
ਜਾਂ ਪੰਦਰਾਂ ਨੂੰ ਵੱਢਣ ਨੂੰ ਫਿਰਦੇ।
ਮੈਂ ਵੀ ਆਉਂਦਾ।
ਲਿਖਾਉਣੇ ਯਾਰ, ਨਹੀਂ ਨਹੀਂ ਪੰਦਰਾਂ ਧੱਕੇ ਕੇ ਲਿਖਾਉਣੇ ਹੁਣ ਅਸੀਂ ਇਹ ਆਹ ਪਹਿਲੇ ਜਾਣੇ ਅਸੀਂ
ਹਾਂ
ਹੂੰ
ਪਹਿਲੀ ਦੇਖਦੇ ਵੀ ਗਵਰਨਮੈਂਟ ਭਰੇ ਸਿੱਧੀ, ਆੜ੍ਹਤੀ ਨਾ ਭਰੇ ਹਲੇ।
ਗਿਆਰਾਂ ਤਰੀਕ ਦੇ ਬਾਈ ਗਏ ਹੋਏ ਆ, ਚਾਰ ਦਿਨ ਹੋ ਗਏ ਅਸੀਂ ਨਹੀਂ ਗਏ। ਕਾਹਤੇ ਜੀ ਰੋਜ਼ ਦੇਖੀ ਜਾਵੇ, ਜ਼ਿਆਦਾ ਤੇਜ਼ ਪੱਕਦੀ ਆ,
ਤੇ ਛੇਤੀ ਰੱਖਾ ਵੱਧ ਦਾ ਨਾ ਤੇਰੇ ਲੱਗਣ ਲੱਗ ਪਿਆ।
ਪਤਾ ਨੀ ਨਿੱਕੇ ਹੀ ਪਕਾ ਦਿੰਦੀ ਆ, ਪਤਾ ਨਹੀਂ ਕਿਆ ਹੈ।
ਡੈਡੀ ਤੇਰਾ ਕੱਢਿਆ ਹੁੰਦਾ ਗੇੜਾ, ਮਿਲਦਾ ਮੈਨੂੰ ਫਿਰ
ਉਹ ਦੱਸਦਾ ਨਹੀਂ ਹੈ, ਕੋਈ ਅਪਡੇਟ ਦੇ ਨਹੀਂ ਰਿਹਾ।
ਅਪਡੇਟ। ਮੈਂ ਵੀ ਮੈਂ ਵੀ ਉਹਦੇ ਅਪਡੇਟ ਲੈਂਦਾ ਨਹੀਂ, ਮੈਂ ਚੁੱਪ ਚਾਪ ਲੰਘ ਜਾਂਦਾ ਉਹਦੇ ਕੋਲ। ਇੱਕ ਦਿਨ ਮੈਂ ਛੇੜ ਲਿਆ, ਫਿਰ ਤਾਂ ਯੂਨੀਵਰਸਿਟੀ ਤੱਕ ਜਾਇਆ, ਅੱਧਾ ਪੌਣਾ ਘੰਟਾ ਲਵਾਤਾ ਉਹਨੇ ਮੇਰਾ।
ਹਾਂ
ਬੱਲੇ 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 ਬੱਲੇ, ਲੰਬਾ ਹੀ ਲੰਘ ਗਿਆ ਇੱਕਣੇ।
ਹੋਰ
ਤੈਨੂੰ ਮੈਂ ਇੱਕ ਹੋ ਜਾਂਦੀ ਕਈ ਵਾਰ
ਸਿਆਲ ਜਾਵੇ, ਹਨੇਰੀ ਆਵੇ, ਝੱਖੜ ਆਵੇ, ਉਹਨੇ ਜਾਣਾ,
ਹੈ ਬਈ।
ਉਹ ਪੱਕਾ।
ਉਹਦਾ ਪੱਕਾ ਗੇਟ।
ਉਹਨਾਂ ਅਸੀਂ ਮੌਜਲੀ ਵੀ ਗਏ ਹੋਏ, ਅਖੰਡ ਪਾਠ ਸਾਹਿਬ ਦਾ ਪਾਇਆ ਭੋਗ, ਉਹਨਾਂ ਨੇ ਉੱਥੇ ਰੋਣੇ ਦੇ ਕਹਿੰਦੇ ਵੀ ਦਸ ਪੰਦਰਾਂ ਮਿੰਟ ਲਾ ਦਿਓ ਵਿੱਚ, ਇੱਕ ਅੱਧਾ ਸ਼ਬਦ ਵੀ ਲਾ ਦਿਓ, ਮਾੜਾ ਟਾਈਮ ਹੋ ਜਾਊਗਾ।
ਹੂੰ ਹੂੰ
ਬੰਦਾ ਅਸੀਂ ਲਾਤਾ ਉੱਤੇ, ਇਹ ਗੱਲ ਪਤਾ ਤਾਂ ਸਾਡੇ ਜਿਹੜੇ ਗ੍ਰੰਥੀ ਦਾ ਜਥੇਦਾਰ ਤੋਂ ਉਹਨੂੰ, ਬੰਦਾ ਕੀਰਤਨ ਹੋਰ ਕਰਨ ਲੱਗ ਗਿਆ।
ਹੂੰ ਹੂੰ
ਉਹਨੇ ਇੱਕ ਸ਼ਬਦ ਲਾਇਆ, ਸ਼ਬਦ ਲਾ ਕੇ ਫਿਰ ਕਹਿੰਦਾ ਲੋ ਜੀ ਹੁਣ ਆਪਣੀ ਰਸਨਾ ਕਹਿੰਦਾ ਪਹੁੰਚਾਓ ਆਪਣੇ ਵੀ ਉੱਥੇ ਪਹੁੰਚੋ ਹਰਮੰਦਰ ਸਾਹਿਬ।
ਦਸਵਾਂ ਦਵਾਰ ਖੋਲੋ।
ਹਾਂ ਨਹੀਂ ਹਰਮੰਦਰ ਸਾਹਿਬ ਕਹਿੰਦਾ ਆਪਣਾ ਧਿਆਨ ਲੈ ਜਾਓ।
ਅੱਛਾ ਹੂੰ
ਹਾਂ
ਬਾ ਫਿਰ ਉਹ ਜਿਹੜਾ ਜਥੇਦਾਰ ਦਾ ਕਹਿੰਦਾ ਇੰਨੀ ਦੂਰ ਨਾ ਜਾ, ਕਹਿੰਦਾ ਉਰੀ ਮੁੜੇ ਵੀ ਸਮਾਪਤੀ ਕਰਨੀ ਹੈ। ਤਾਂ ਯਾਰ ਫਿਰ ਵੀ ਇੰਨਾ ਲੰਬਾ ਕੰਮ ਨਹੀਂ ਚੱਲਦਾ, ਵੀ ਥੋੜਾ ਹੀ ਜਾਓ ਜਾਂ ਫਿਰ ਖੋਲਦਾ ਤੈਨੂੰ ਸਾਰੇ
ਅੱਛਾ ਬਾਕੀ
ਉਹਦਾ ਉਹਨੇ ਤੇਰੇ ਡੈਡੀ ਨੇ ਪਤਾ ਕਿਹੜੀ ਰੀਲ ਪਾਈ?
ਯੂਨੀਵਰਸਿਟੀ ਅੱਗੇ ਪਹੁੰਚ ਗਿਆ।
ਹਾਂ
ਚਾਲੀ ਸਾਲ ਪਹਿਲਾਂ ਜਦ ਉੱਥੇ ਧਾਨ ਲੱਗੇ, ਕਹਿੰਦਾ ਮੈਂ ਮੰਡੀ 'ਚ ਲੈ ਕੇ ਚੱਲ ਗਿਆ, ਮੌਸਮ ਦੀ ਗੱਲ ਕਰ ਲਈ।
ਹਾਂ ਹਾਂ
ਮੈਂ ਕਿਹਾ ਮੈਂ ਮੌਸਮ ਖਰਾਬ ਦਾ ਹੋ ਜਾਂਦਾ, ਜੂ ਜੂ ਜੀਰੀਆਂ ਪੱਕੀਆਂ ਜਾਂਦੀਆਂ।
ਹੂੰ
ਕਹਿੰਦਾ ਇੱਕ ਟਰਾਲੀ ਮੇਰੀ ਲੱਦੀ ਹੋਈ, ਇੱਕ ਥੱਲੇ ਤਾਰੀ ਹੋਈ, ਉਹ ਉਹਦੀ ਹੜ ਗਈ ਜਿਹੜੀ ਲੱਦੀ ਹੋਈ ਤੇ ਮੈਂ ਛੱਡ ਥੱਲੇ ਲਾਤੀ।
ਹੂੰ ਹੂੰ
ਚਾਲੀ ਸਾਲ ਪੁਰਾਣੀ ਗੱਲ ਦੱਸੀ ਉਹਨੇ।
ਅੱਛਾ ਅੱਛਾ
ਟਰੈਕਟਰ ਲੈ ਕੇ ਗਿਆ, ਕਹਿੰਦਾ ਇੱਥੇ ਤੇ ਵੱਢ ਕੇ ਜੀਰੀ ਮੁੜ ਕੇ ਹੁਣ ਲੱਗੀ ਹੈ ਜੀਰੀ। ਕਹਿੰਦਾ ਇਹ ਦਾਣਿਆਂ ਦਾ ਕੋਈ ਭਰੋਸਾ ਨਹੀਂ, ਕਿਹੜੇ
ਮਨ ਲੱਗਾ
ਉਹ ਟਾਈਮ
ਮਿਲਣੇ ਕਿਹੜੇ ਨਹੀਂ। ਕਹਿੰਦਾ ਮੰਡੀ ਚੋਂ ਹਟਦੇ ਤਾਂ ਥੱਲੇ ਤੇ ਉੱਪਰ ਦੇ ਢੇਰੀ ਢਕੀ ਵੀ ਤੇ
ਹੂੰ
ਆਪਾਂ ਹਾਂ, ਆਪਾਂ ਕਿੰਨੇ ਵੀਡੀਓ ਦੇਖੀਆਂ ਯਾਰ ਹੜਦੀਆਂ।
ਥੱਲੇ ਤੇ ਸਾਲੇ ਹਟਦੇ ਤੇ। ਹੂੰ
ਯਾਰ ਜਦ ਮੀਂਹ ਪੈਂਦੇ ਹੀ ਬਹੁਤ, ਅੱਧੀਆਂ ਫਸਲਾਂ ਮੀਂਹਾਂ ਕੇ ਹੁੰਦੇ, ਅਸੀਂ ਕਿਹੜੇ ਮੋਟਰਾਂ ਲੱਗੇ ਹੁੰਦੇ ਪਾਣੀ ਤੇ ਇੱਥੇ ਇੰਜਣ ਉਹਦੇ ਘਾਟੇ ਤੇ ਸਾਰਾ ਸਮਾਨ ਜਦ ਮਾਰੂ ਬਹੁਤ ਹੀ ਪਾਣੀ ਗੱਲ ਭਰ ਜਾਂਦਾ, ਮੀਂਹ ਪੈਂਦੇ ਬਹੁਤ।
ਹੂੰ ਹੂੰ ਹਾਂ।
ਮੈਂ ਕੱਲ ਵੀ ਵੀਡੀਓ ਵਿੱਚ ਆਪਣੀ ਜੀ ਦੱਸਿਆ ਵੀ ਮੈਂ ਸੂਏ ਪਾਰ ਪਹੁੰਚਿਆ, ਉਹ ਸੂਆ ਕਹਿੰਦੇ ਕਹਿੰਦੇ ਵੀ ਜੱਗੇ ਰਾਂ ਦੇ ਘਰ ਕੋਲ ਸੂਆ ਹੁੰਦਾ ਤਾ,
ਹੂੰ
ਹਾਂ,
ਚੱਲਦਾ ਹੁੰਦਾ ਤਾਂ ਸਾਨੂੰ ਸੋਝੀ ਅਸੀਂ ਲੱਖ ਦਿੰਦੇ ਆ, ਲੱਖ ਲੱਖ ਦੇ ਉੱਪਰ ਪਾਣੀ ਦਾ ਨਾ ਬੰਦਿਆਂ ਦੇ ਪੈਰ ਚੱਕ ਲੈਂਦਾ ਉਹ।
ਫਾਲ ਮਾਰਦਾ ਤਾ,
ਹੂੰ
ਅਸੀਂ ਛੋਟੇ ਤੇ ਅਸੀਂ ਲੱਖ ਦਿੰਦੇ ਵਿੱਚ ਵੀ ਸਾਨੂੰ
ਫਾਲ ਮਾਰ।
ਹੂੰ ਹੂੰ
ਹੜਾ ਲੂਗਾ, ਇੰਨੀ ਫਾਲ ਮਾਰਦਾ ਪਾਣੀ। ਅੱਜ ਉਹੀ ਕੋਈ ਮਿੱਟੀ ਖੁਰ ਕੇ ਹੋ ਗਈ, ਕੁਛ ਖੇਤ ਪੱਧਰੇ ਕਰਤੇ, ਟਰੈਕਟਰ ਆ ਕੇ ਜਾਂਤੇ ਫਿਰ ਸੂਆ ਗਿਆ ਵੀ ਹੋ ਗਿਆ।
ਪਤਾ ਹੀ ਨਹੀਂ ਲੱਗਿਆ।
ਵੀ ਉਹ ਟਾਈਮ ਪਾਣੀ ਹੈਗਾ ਤਾਂ ਸੂਏ ਬਣਾਏ ਵੀ ਤੇ ਪਾਣੀ ਲੱਗ ਜਾਂਦਾ ਤਾ,
ਹੂੰ
ਹੂੰ ਸੂਆ ਵੀ ਲੰਬਾ ਤਾ, ਕਿੱਥੇ ਤੇ ਆਉਂਦਾ ਤਾ।
ਸਮਝਿਆ? ਹਾਂ, ਹੁਣ ਮੀਂਹ ਨਹੀਂ ਪੈਂਦੇ, ਮੀਂਹ ਪੈਂਦੇ ਆ ਦੇ ਲਾ ਮਹੀਨਾ ਭੁੱਲਿਆ ਫਿਰਦਾ ਆਹ ਤੂੰ ਚੜ੍ਹ ਅੱਜ ਫੇਰ।
ਹੂੰ ਅੱਜ ਦੇ ਲਾ ਧੁੱਪਾਂ 'ਚ ਚੱਲਿਆ ਕੰਮ
ਹੂੰ
ਹਾਂ, ਆਹ ਤਾਂ ਕੁਛ ਵੀ ਨਹੀਂ।
ਮੇਰੀ ਚੀਨੀ ਭਿੱਜ ਗਈ ਉੱਪਰ, ਚੀਨੀ ਭਿੱਜ ਗਈ, ਕੀੜੀਆਂ ਜਿਹੀਆਂ ਬੜੀਆਂ ਜਾਂ ਮੈਂ ਢੋਲ, ਮੈਂ ਉਹ ਹੈ ਵੀ ਜ਼ਿਆਦਾ ਵੀ ਨਹੀਂ ਦਾ।
ਹੈ। ਬਸ ਉਹ ਚੀਨੀ ਵੀ ਹੋਣੀ ਜੋਗਾ ਹੀ ਦਾ ਉਹ ਜ਼ਿਆਦਾ ਨਹੀਂ ਦਾ।
ਹਾਂ, ਇੰਨਾ ਕਿਹਦਾ
ਹਾਂ
ਮੈਂ ਬਾਹਰ ਢੋਲ ਕੱਢ ਕੇ ਰੱਖਤਾ, ਮੈਂ ਚੱਲ ਕੀੜੀਆਂ ਜਿਹੀਆਂ ਲੰਘ ਜੂਗੀਆਂ। ਮੈਂ ਅੰਦਰ ਫੋਨ ਲੱਗ ਗਿਆ ਚਲਾਉਣ, ਜਾਂ ਬਾਹਰ ਨਿਕਲ ਕੇ ਦੇਖਿਆ ਸਾਲਾ ਪਾਣੀ ਜਿਹਾ ਮੇਰੇ।
ਲੈ ਮੈਂ ਕਹਿੰਦਾ ਵੀ ਜੇ ਮੰਡ ਵਾਲਾ ਪੈ ਜਾਂਦਾ ਫਿਰ ਨਾ ਕੀੜੀ ਨਾ ਚੀਨੀ ਕੁਝ ਵੀ ਤਾਂ ਮਿਲਦਾ।
ਫਿਰ ਮਿੱਠਾ ਪਾਣੀ ਬਣਨਾ ਉਹਦਾ।
ਮੰਡ 'ਚ ਪਾਣੀ ਭਰ ਕੇ ਕਿਆਰਿਆਂ 'ਚ ਇੰਨਾ ਪੈ ਲਿਆ ਉੱਥੇ।
ਹਾਂ,
ਇੱਥੇ ਤਾਂ ਧੁੱਪ 'ਚ ਚੱਲਿਆ ਕੰਮ,
ਕੁਦਰਤ ਦੇ ਰੰਗ ਆ,
ਔਰ ਇਹ ਧੁੱਪ 'ਚ ਪੈਣਾ, ਉਹਦਾ ਪਈ ਉਹ ਭੂਰਾ।
ਉਰੇ ਤਾਂ ਜਿਹਨੇ ਦੇਖ ਲਿਆ ਉਹਨੂੰ ਪਤਾ ਲੱਗਦਾ ਬਾਹਰ ਮੀਂਹ ਪੈ ਰਿਹਾ। ਨਹੀਂ ਨਹੀਂ
ਕਬੂਤਰ ਵਾਲੇ ਇੱਕ ਲੱਤ ਭਾਰ ਖੜੇ ਤੇ ਵੀ ਮੀਂਹ ਪਵੇ ਨਾ, ਜਿਹਨਾਂ ਨੇ
ਕੁਦਰਤ ਦੇ ਰੰਗ ਆ।
ਹਾਂ
ਅੱਜ ਫੇਰ ਚੱਲਦੀ ਆ
ਕਬੂਤਰ ਛੱਡੇ ਵੇ। ਹੋਰ ਕਿਆ, ਮੈਂ ਵੀ ਤਾਂ ਕਬੂਤਰ ਮਗਰ ਰੱਖਿਆ ਫਿਰਦਾ, ਇੱਕ
ਕਿਆ
ਬਾਜੀ।
ਬੰਦੇ ਦਾ ਕਬੂਤਰ ਖੋ ਗਿਆ, ਕਹਿੰਦਾ ਬਾਈ ਲਵਾ ਦੇ, ਮੋਹ ਲੱਭਣ ਗਿਆ ਉਹਦਾ, ਮਿਲਿਆ ਫੇਰ ਨਹੀਂ।
ਹੂੰ ਅੱਛਾ ਚਲੋ ਭਾਈ ਗੱਲ
ਹਾਂ, ਇਹ ਇਹਦੀ ਨਿਗਾਹ ਦੇ ਨਾ, ਇਹਦਾ ਉਹਦੇ ਪਾਇਆ ਵਾ ਸੁਰਮਾ।
ਹਾਂ
ਇਹਦਾ ਕਹਿੰਦੇ ਹੁੰਦੇ ਇੱਲ ਵਾਲਾ, ਪਤਾ ਨਹੀਂ ਇੱਲ ਲਿਆਉਂਦੀ ਹੁੰਦੀ ਵਾਲਾ ਦੇ।
ਹਾਂ,
ਉਹ ਉਹੀ
ਹਾਂ
ਸੱਪ ਦੀ ਬੇਰਮੀ ਚੋਂ
ਫਿਰ
ਹਾਂ, ਸੱਪ ਦੀ ਮੈਨੂੰ ਇਹਦੇ ਉਹ ਪਾਇਆ ਵਾ ਇਹ
ਕੱਢ ਕੇ
ਬਸ
ਪਜਾਮਾ।
ਉਹ ਪਾਇਆ ਕਬੂਤਰ
ਸ਼ਰਤ ਇਹ ਵੀ ਚੱਲਦੀ ਆ,
ਚੱਲ ਚੱਲਦੀ ਹੈ।
ਚੱਲਦੀ
ਉਹ ਉਹਦੇ
ਚੱਲਦੀ ਆ।
ਉਹ ਹੋਣੀ ਆ।
ਉੱਡਦੇ ਆ ਭਾਈ। ਅੱਜ ਦੂਸਰ ਛੱਡੀ ਹੋਈ ਆ।
ਇੱਕ ਤਾਂ ਇਹਨਾਂ ਦੇ ਬਨੇਰੇ ਪਰੇ ਬੈਠਾ ਉੱਡ ਗਿਆ ਵਿੱਚ।
ਦੂਸ ਦੂਸਰ ਦਾ ਮਤਲਬ ਵੀ ਦੂਏ
ਦੂਸਰ ਕਿਆ ਹੁੰਦੀ ਹੈ?
ਦੋ ਦਿਨ,
ਦਿਨ।
ਅੱਛਾ,
ਹਾਂ
ਦੋ ਦਿਨ ਹੁੰਦੀ ਹੈ।
ਠੀਕ ਹੈ।
ਕੱਲ ਗੱਗੇ ਦੇ ਡੈਡੀ ਨੇ
ਖੜੀ ਆ ਬਈ।
ਇੱਕ ਮਾਸੜ ਇੱਕ ਕਬੂਤਰ ਸਵੇਰੋਂ ਤਾਰਿਆ ਉਹਨਾਂ ਨੇ ਪੰਜ ਵਜੇ।
ਇੱਕ ਦੀ ਕੰਡ ਲਈ ਗਿਆ ਕੰਡ।
ਹਾਂ, ਕੱਲ ਦਾ ਹੀ ਉੜਦਾ
ਕੱਲ ਦਾ ਉੱਡਦਾ।
ਹਾਂ ਸੁਣ ਲਾ, ਕਿਤੇ ਬੈਠ ਗਿਆ ਹੋਵੇ ਸਾਨੂੰ ਨਹੀਂ ਪਤਾ ਯਾਰ।
ਯਾਰ, ਕਿਆ ਕਹਿ ਸਕਦੇ ਆ, ਸਾਨੂੰ ਨੀ ਪਤਾ।
ਹਾਂ,
ਉਹਨਾਂ ਨੇ ਤਾਰਿਆ, ਦੋ ਸਰਿੰਜਾਂ ਪਾਣੀ ਦੀਆਂ ਪਲਾਈਆਂ, ਦੂਸਰਾ ਨੂੰ ਉਡਾਤਾ ਅੱਜ।
ਅੱਛਾ,
ਉਹ ਕਹਿੰਦੇ ਬਈ ਇਹਨਾਂ ਨੂੰ ਕੋਈ ਨੌਲੇਜ, ਕੱਲ ਬਾਈ ਕਹਿੰਦਾ ਨਹੀਂ ਤਾਂ ਵੀ ਆਰਾਮ ਨਾਲ ਉੱਡ ਰਿਹਾ ਉਹ ਕਬੂਤਰ, ਕਹਿੰਦੇ ਦਸ ਵਜੇ ਵੀ ਆਰਾਮ ਨਾਲ ਉੱਡ ਰਿਹਾ ਵਾ, ਕੋਈ ਪਰਵਾਹ ਹੀ ਨਹੀਂ।
ਹੂੰ,
ਜਿਹੜੇ ਖੁੱਡਿਆਂ 'ਚ ਪਾਏ ਹੋਏ ਤੇ ਰਾਤ ਦੇ ਉਹ ਦਮਾਂ ਤਾਂ ਫਰਜ਼ੇ ਮਾਰਦੇ ਵੀ ਦਿਹਾੜੀ ਲੰਗੇ ਹੁਣ ਨਹੀਂ ਗਿਰ ਗਏ ਸੀ ਤਾਂ ਉਹ ਫੇਰ ਆਰਾਮ ਨਾਲ ਉੱਡ ਰਿਹਾ।
ਉਹਨੇ ਲੈ ਆਣਾ ਦਾ ਨੰਬਰ ਅੱਜ।
ਦੇਖ ਲਾ ਨਿਗਾਹ ਇਹਨਾਂ ਦੀ। ਪਰ ਕਬੂਤਰ ਵਾਲਿਆਂ ਦੇ ਕਿਸੇ ਦੇ ਐਨਕ ਲੱਗੀ ਵੀ ਹੈ?
ਹੂੰ
ਉਹ ਸਾਰੀ ਦਿਹਾੜੀ ਦਾ ਸੂਰਜ ਵੀ ਨੂੰ ਦੇਖੀ ਜਾਂਦੇ ਆ।
ਮੈਂ ਉਹੀ ਗੱਲ ਦੱਸੀ ਚਾਚੇ ਨੂੰ ਕੱਲ,
ਉਹ ਉਹਨਾਂ ਦੇ ਐਨਕ ਨਹੀਂ ਕਿਆ ਪਤਾ ਅੱਖ 'ਚ ਲੈਂਜ ਪਵਾਇਆ ਵਾ ਉਹਨੇ ਨਿਕਲ ਬਣਾਉਣ ਨੂੰ।
ਉਹ ਨਹੀਂ, ਉਹ ਮਹਾਰਾਜ ਵੱਲੋਂ ਹੀ ਕੋਈ ਨਾ ਦਾਤ ਆ ਭਾਈ ਇਹ
ਮੈਂ ਤੈਨੂੰ ਉਹੀ ਨਹੀਂ ਨਹੀਂ ਸਰਬਜੀਤ, ਮੈਂ ਕੱਲ ਆਹੀ ਵਿੱਕੀ ਚਾਚੇ ਨੂੰ ਗੱਲ ਦੱਸੀ ਵੀ ਮੈਂ ਦਿਖਾਉਣਾ ਵੀ ਆ ਕਬੂਤਰ ਉਹ ਉੜਦਾ, ਤੈਂ ਮੰਨਣਾ ਵੀ ਆ ਵੀ ਹਾਂ ਭਾਈ ਤੇਰਾ ਹੀ ਆ।
ਉਹ ਕੰਡ ਵੀ ਝੜ ਜਾਂਦੀ ਕਿ ਕਬੂਤਰ ਵਾਲਿਆਂ ਦੀ, ਕੱਲ ਝੜਦੀ ਦੇਖੀ ਅਸੀਂ ਇੱਕ ਦਿਨ।
ਚੱਲ ਕਈ ਨਾ ਜ਼ਿਆਦਾ ਆਪਣੇ ਆਪ ਨੂੰ ਬਣ ਜਾਂਦੇ ਆ, ਜਦ ਉੱਪਰ ਏਰੀਏ ਜਾਣਾ ਫਿਰ ਅਗਲੇ ਨੇ ਪੁੱਛ ਕੇ ਵੜਨਾ ਪੈਂਦਾ।
ਹਾਂ
ਬਾੜੇ 'ਚ ਜਾਵੇ ਜੇ ਕਿਤੇ ਵੀ ਅਗਲੇ ਪੁੱਛਣਾ ਪੈਂਦਾ।
ਪੁੱਛਣਾ ਪੈਂਦਾ।
ਕਈ ਜਾ ਕੇ ਉੱਪਰੀ ਜਗ੍ਹਾ ਦਿਖਾਉਂਦੇ ਆ ਮਾੜਾ ਜਿਹਾ ਕਿ ਪਹਿਲਾਂ ਅਸੀਂ ਵੀ ਥੋੜਾ ਜਿਹਾ ਕਰਦੇ ਹੁੰਦੇ ਰਾਮਲੀਲਾ ਜਾ ਕੇ।
ਹੂੰ ਕੱਲ ਤਾਂ ਉਹਨਾਂ ਨੇ ਹਫੜਾ ਦਫੜੀ ਮਚਾਤੀ ਵੀ ਦੂਸਰਾ ਤਾਰ ਲਓ ਦਮਾਂ ਦਮ ਵੀ ਦਮ ਮਰਾ ਦੀ ਇਹਨਾਂ ਨੂੰ ਮੜਾ ਬੜਾ।
ਹੂੰ, ਵੀ ਬਾਬਾ ਕਬੂਤਰ ਨੂੰ ਦਮ ਆ ਜੂਗਾ।
ਹਾਂ
ਜ਼ਮਾਨਾ ਇਹ ਜਿਹਾ ਆ ਗਿਆ ਵੀ ਮੈਂ ਤੁਹਾਨੂੰ ਤਾਂ ਸਮਝਾਉਂਦਾ ਵੀ ਕਹਾਂ ਰਾਮਲੀਲਾ ਆ ਗਈ,
ਰਾਮ ਲੀਲਾ ਤੋਂ ਯਾਦ
ਹੂੰ
ਉੱਥੇ ਇੱਲਤ ਨਹੀਂ ਕਰਨੀ, ਰਾਮ ਗੱਲ ਦੇਖ ਕੇ ਆਉਣੀ
ਆ ਗਿਆ,
ਹਾਂ, ਕਿਤੇ ਕੰਡ
ਸਿੱਧੇ।
ਪੰਦਰਾਂ ਦਿਨ ਰਹਿ ਗਏ, ਪੰਦਰਾਂ ਦਿਨ ਰਹਿ ਗਏ।
ਚੜਾ ਗਿਆ ਉਹ ਆਪਣੀ।
ਅਸੀਂ ਨਹੀਂ ਜਮਾਈ ਜਾਂਦੇ।
ਅਗਲਾ ਕੰਡ ਤਾਰ ਦਿੰਦਾ ਫਿਰ
ਉਹ ਬਾਈ ਇਹਨੂੰ ਸ਼ੁਰੂ ਹੁੰਦੀ ਜਾਂ ਸਾਨੂੰ ਨੀਂਦ ਆਉਣ ਲੱਗ ਜਾਂਦੀ, ਦਸ ਵਜੇ ਸ਼ੁਰੂ ਹੁੰਦੀ ਆ।
ਜਾਂਦਾ ਹੀ ਨਹੀਂ ਹੋਣਾ।
ਉੱਥੇ ਉਹਦਾ ਮਾਰੇ ਉਹਦਾ ਮਾਰੇ ਕੌਣ ਤਾਂ ਜਿਹੜਾ
ਹੈ ਐਤਕੀ ਸਾਈਕਲ ਲੈ ਲਓ। ਹਾਂ ਬਸ ਚਲੋ।
ਸਾਈਕਲ ਮੈਂ ਤਾਂ ਲੈ ਲਿਆ,
ਜਿਹੜਾ ਕੇਲੇ ਕੌਣ ਜਿਹੜਾ ਹਨੂਮਾਨ ਸੇਰ ਉਹ
ਕੱਲ ਮਾਨ ਗੇਰ ਦਾ।
ਆ ਬਾਗ ਜਾੜਿਆ ਦਾ, ਬਾਗ ਜਾੜਿਆ ਦਾ।
ਜਿਹੜੇ ਉਹਦੇ ਰੋੜੇ ਗਿਰਨ ਲੱਗੇ ਉੱਥੇ ਵਿੱਚ।
ਸਾਡੇ ਬੰਦੇ ਦੇ ਬਾਈ ਛਾਤੀ 'ਚ ਮਾਰਿਆ ਸੇਬ ਛਾਤੀ 'ਚ, ਮੈਨੂੰ ਸਾਹ ਹੀ ਨਹੀਂ ਆਇਆ।
ਪਾਣੀ ਪਿਲਾ ਕੇ ਉਸ ਜਾ ਆਇਆ, ਕਹਿੰਦਾ ਖਾ ਲਓ, ਖਾ ਕੇ ਲੁੱਟ ਲਓ, ਖਾ ਕੇ।
ਹਾਂ।
ਕਹਿੰਦਾ ਮੈਂ ਧਰਮਰਾਜ ਕੋਲ ਤੇ ਮੁੜ ਕੇ ਆਇਆ, ਮੈਂ ਤਾਂ ਕਹਿੰਦਾ
ਤਾਂ ਆਪਾਂ ਉਹਨੇ ਸਿੱਖਿਆ ਦਿੱਤੀ ਆ ਵੀ ਬਾਗ ਜਾ, ਜਿੱਧਰ ਬਾਗ ਉਜੜੂਗਾ ਉਧਰ ਜਾਣਾ ਨਹੀਂ ਹੈ।
ਉੱਧਰ ਨਹੀਂ ਜਾਣਾ ਕਹਿੰਦਾ। ਬਚ ਗਏ ਬਾਈ।
ਮੈਂ ਤਾਂ ਤੁਹਾਨੂੰ ਪਹਿਲੇ ਕਹਿੰਦਾ ਇਦਾਂ ਦੇਖ ਕੇ ਉਹਨੂੰ ਰਾਮ ਕੋਲ ਦੇਖ ਕੇ ਆਪਣਾ ਮੁੰਡਾ ਸਾਜੇ ਉੱਠ ਖੜੇ ਖਤਮ ਹੋਣ ਤੋਂ ਪਹਿਲਾਂ ਪਹਿਲਾਂ।
ਰਾਮ ਨਾਲ ਤਾਂ ਦੇਖਣ ਜਾਣਾ, ਰਾਮ ਨਾਲ ਨਹੀਂ ਨਾ ਦੇਖੂਗੀ।
ਨਾ ਅਸੀਂ ਤਾਂ ਹਾਂ ਚੱਲੀਏ ਮੈਂ ਮਾਸੜ, ਦੇਖ ਆਈਏ ਜੀਰੀ।
ਹੈ ਚੱਲ ਚੱਲ ਜੀ ਦੇਖ ਆਉਂਦੇ ਆ
ਤੇ ਲਓ ਜੀ ਪਹੁੰਚ ਗਏ ਜੀ ਆਪਣੇ ਟਿਕਾਣੇ।
ਟਿਕਾਣੇ ਬਾਈ। ਅੱਜ ਬਾਈ ਅਸੀਂ ਡਾਕਟਰ ਤੋਂ ਲਿਆਂਦਾ ਬੇਲਾ ਦੇਖਿਆ ਮੈਂ ਨਾ ਤਾਜ਼ਾ।
ਹਾਂ ਇਹ ਲਓ ਜੀ ਮੌਕਚਰ ਵਾਲੀ ਮਸ਼ੀਨ ਲੱਗੀ ਲੱਗਣ।
ਹਾਂ,
ਹਾਂ ਲੱਗ ਗਈ ਕਸਰ ਮਸਰ
ਦਾਣੇ ਲੱਗੇ ਬੋਲਣ ਜੀ। ਹਾਂ, ਕਸਰ ਹਲੇ ਹੈਗੀ ਹੈ ਜਾਂਗੇ, ਹਾਲੇ ਤਾਂ ਹਲੇ ਵੀ ਦਿਖਦੇ ਵਿੱਚ।
ਤਰੀਕ ਪਹਿਲੀ ਤੱਕ ਦੀ ਕਸਰ ਦੱਸ ਸਾਨੂੰ ਬਸ।
ਪਹਿਲੀ
ਪਹਿਲਾਂ ਨਾ ਕਹੀ ਹਾਂ ਫੇਰ ਫੇਰ ਨਹੀਂ ਤੂੰ ਕਸੇ ਉਹਦਾ।
ਆਹ ਨਾ ਕਹਿ ਵੀ ਪੱਚੀ ਨੂੰ ਆ ਜਾਣੇ, ਅਠਾਈ ਨੂੰ ਆ ਜਾਣੇ ਤੇਰੇ। ਤੂੰ ਕਹਿ ਵੀ ਪੰਜ ਛੇ ਤਰੀਕ ਨੂੰ ਆਉਣਗੇ।
ਹੂੰ
ਪਹਿਲੀ ਤਾਂ ਪਹਿਲੀ ਬਹੁਤ ਔਖੀ ਆਉਣੀ ਹੈ।
ਆਏ ਨਾ ਯਾਰ ਕਰ ਜੇਕਰ ਤੂੰ ਕਹਿਣਾ ਨਾ
ਪੰਦਰਾਂ ਹੋ ਗਈ ਬਿੰਦਰ।
ਪਈ ਹੋਵੇ ਪੰਦਰਾਂ ਦਿਨ ਪਏ ਐ।
ਵੀ ਦੇਖ ਤੂੰ ਤਾਂ ਬਿੰਦਰ ਆਇਆ ਹੀ ਪਹਿਲੀ ਵਾਰ ਹੈ, ਮੈਨੂੰ ਚਾਰ ਪੰਜ ਦਿਨ ਹੋ ਗਏ ਉਹਨਾਂ ਨੂੰ।
ਆ ਦੇ ਦੂਈ ਮਸ਼ੀਨ ਲੱਗਣ ਲੱਗੀ,
ਹੂੰ
ਚਾਰ ਕੁ ਦਿਨ ਬਾਅਦ ਅਸੀਂ ਗੇੜਾ ਮਾਰਦੇ ਆ। ਆ ਦੇਖ ਦਾਣੇ ਨਾ ਜਿਹੜੇ ਹਰੇ ਆ, ਇਹ ਉੱਕਣੇ ਖੜੇ ਹਲੇ।
ਉੱਕਣਾ ਹੀ ਖੜ ਗਈ ਜੀਰੀ।
ਇਹ ਉਹ ਰੰਗ ਬਟਿਆ ਇਹਨਾਂ ਨੇ, ਹਲੇ ਕੱਢ ਦੇਣੇ ਪੰਦਰਾਂ ਦਿਨ।
ਰੰਗ ਦਾ ਬਟਿਆ ਏ ਬਸ ਫਿਰ
ਆ ਦੇਖਿਆ ਸਾਰੇ ਨਾ, ਜੇ ਤੂੰ ਆਹ ਚੀਜ਼ ਦੇਖਦਾ ਵੀ ਬੋਲਦੇ ਆ, ਇਹ ਵਿੱਚ ਹਰੇ ਵੀ ਬਹੁਤ ਆ।
ਇਹ ਦਾਣੇ ਪੰਦਰਾਂ ਦੇ ਕੱਢਦੇ, ਆਹ ਦਾਣਾ ਫਿਰ ਕਿੰਨਾ ਸੁੱਕੂਗਾ ਪੰਦਰਾਂ ਦਿਨ ਚ?
ਇਹਨੂੰ ਸੁੱਕ ਲੈਣ ਦੇ, ਇਹਨੇ ਤਾਂ ਵਿੱਚ ਮੋਚਰੀ ਨੂੰ ਤਾਂ ਬਣਾ ਜਾਂ ਟਰਾਲੀ ਭਰ ਕੇ ਖੜਾ ਦੇਣੇ ਇੱਕ ਦਿਨ।
ਹੂੰ
ਵਫਰੀ ਨਾ ਆਪਣੇ ਗੱਲ ਉਧਰ ਪਾਣੀ ਖਿੱਚ ਲੈਣਾ, ਫੇਰ ਸਾਰਾ ਲੈਵਲ ਇੱਕ ਹੋ ਜਾਣਾ
ਹੂੰ
ਨਹੀਂ ਆਉਣੀ ਨਹੀਂ, ਅਸਲ ਪਹਿਲੀ ਨਹੀਂ ਆਉਣੀ, ਪਹਿਲੀ ਆਉਣੀ ਨਹੀਂ।
ਹੈ। ਯਾਰ ਦੇਖ ਆਹ ਖੇਤ ਤੇਰਾ ਹੋਰ ਤਰ੍ਹਾਂ ਪੱਕਿਆ ਵਾ, ਆਹ ਖੇਤ ਉੱਪਰ ਤੇ ਹੋਰ ਤਰ੍ਹਾਂ ਹੋ ਗਿਆ, ਤੇਲਾ ਤਾਂ ਨਹੀਂ ਪੈ ਗਿਆ ਇਹਨੂੰ?
ਇਹਨੂੰ
ਹਾਂ,
ਨਹੀਂ ਨਹੀਂ
ਪਹਿਲਾਂ ਐ ਥੋੜੀ ਪੈਂਦਾ ਹੁੰਦਾ।
ਉਹ ਪੱਤਾ ਦੇਖ ਕੇ ਪੀਲੇ ਆ।
ਪੱਕਾ ਹੋਇਆ ਵਾ, ਹੁਣ ਲੱਗੇ ਪੱਤੇ ਉਹ ਤੱਗੀਆਂ।
ਆਹੋ ਆ ਹੁਣ ਮੇਰਾ ਖੇਤ ਇਕੱਲੇ ਹੀ ਚਮਕਦਾ ਉੱਤੇ ਵਿੱਚ,
ਇਹ ਮੈਂ ਦਿਖਾ ਦੇ ਮੈਨੂੰ ਹਰੇ ਦਾਣੇ ਕਿੰਨੇ ਕੁ ਹੁਣ ਬੱਲ ਚ।
ਉਹ ਦੂਰ ਤੇ ਹੀ ਚਮਕਾਰਾ, ਕੋਲ ਜਾ ਕੇ ਹਰੇ ਹੀ ਨਿਕਲਦੇ ਆ।
ਉਹ ਪਈ ਯਾਰ, ਜਿੱਦਾਂ ਆਪਾਂ ਵੜਦੇ ਹੁੰਨੇ ਆ, ਇੰਨੀ ਹਰੇ ਜਾਬੀ ਦਿਖੀ ਜਾਂਦੀ ਐ।
ਹਾਂ, ਉਹ ਨਾ ਐਂ ਦੇਖਦੀ ਹੈਗੀ, ਉਹ ਨਾ ਪਸਾਰੀ ਮੰਡੀ 'ਚ ਬੈਠ ਕੇ ਸਾਨੂੰ।
ਹਾਂ,
ਮੰਡੀਆਂ 'ਚ ਜੱਟ ਰੁਲਦਾ, ਕਿਤੇ ਗੀਤ ਨੂੰ ਡਾਊਨਲੋਡ ਕਰਨਾ ਪਵੇ।
ਹਾਂ ਆ ਬਾਈ ਉੱਕਣੇ ਆ ਜਿਹੜੀ ਉਹ ਖੇਤ ਵਿੱਚ ਦੀ ਨਾ, ਇੱਧਰ ਵੀ ਉਹੀ ਹਾਲ ਆ।
ਹੂੰ
ਆ ਵਿਚਾਲੇ ਸੁੱਕਾ ਨਹੀਂ ਹਲੇ, ਗਿੱਲਾ ਹੀ ਆ ਇਹ,
ਹੂੰ
ਮੰਡੀ ਆਪਾਂ ਇਕੱਠੇ ਨੀ ਜਾਣਾ ਇੱਕੋ ਦਿਨ
ਹਰੇਕ ਬਾਲਾ ਲੈ।
ਹੂੰ
ਹਾਂ ਜਾਣਾ ਦੇਖ ਲੈ, ਆਹ ਵੀਡੀਓ ਬਣਦੀ ਐ, ਕਿਤੇ ਪਹਿਲਾਂ ਬਣਾ ਕੇ ਨਾ ਤੁਰ ਪਈ।
ਐ ਮਸਲਾ, ਮੰਡੀ ਆਪਣੇ ਇਕੱਠੇ ਨੀ ਜਾਣਾ ਇੱਕੋ ਦਿਨ। ਹਾਂ, ਨਾ ਮੈਂ ਨਹੀਂ ਜ਼ਰੂਰ ਆ ਦੇਣਾ ਦੇਈ ਵੱਢ ਹੋਣੀ।
ਨਹੀਂ ਤੇਰੇ ਪਤਾ ਟਰਾਲਾ ਬਾਈ ਆਪਣਾ, ਤੇਰਾ ਪਾ ਕੇ ਤੁਰ ਪੈਣਾ।
ਹੂੰ
ਮੈਂ ਤਾਂ ਮੰਗਣਾ ਪੈਣ ਲੱਗਾ, ਅੱਜ ਦੋ ਦਿਨ ਨਹੀਂ ਮੰਗਣਾ ਹੈਗਾ, ਮੈਂ ਤਾਂ ਖੜਨਾ ਪੈਣਾ।
ਕਰ ਦੂੰਗਾ ਮਾਸੜ ਤੈਨੂੰ ਵੀ ਟਰਾਲਿਆਂ ਵਾਲੇ।
ਅੱਛਾ, ਧੰਨ ਭਾਗ ਆ ਬਾਈ। ਬਾਈ ਕਦੇ ਕਦੇ ਦੇ ਨਾਲ ਦਲਵੀਰ ਟੈਨਸ਼ਨ ਫਰੀ ਹੋ ਕੇ ਸੌਂ ਜਾ, ਸਿਰ ਥੱਲੇ ਬਾਂਹ ਰੱਖ ਕੇ ਪੈ ਜਾ ਹਲੇ
ਹੂੰ
ਹੂੰ
ਚਲੋ ਹਾਂ
ਪਹਿਲੀ ਤਰੀਕ ਤੱਕ ਆਰਾਮ ਨਾਲ, ਕਾਹਲੀ ਨਾ ਕਰੀ।
ਕੱਤੀ ਨੂੰ ਉੱਠੀ ਸ਼ਾਮ ਨੂੰ
ਹਾਂ
ਤੀਹ ਨੂੰ ਸ਼ਾਮ ਨੂੰ ਉੱਠਾ ਹੈ,
ਹਾਂ,
ਕਤੀਆਂ ਦਾ ਮਹੀਨਾ ਹੈ।
ਨਹੀਂ ਤਾਂ ਮਾਸੜ ਬੈੱਡ ਵੀ ਲਾਉਣਾ, ਪਹਿਲਾਂ ਉੱਠਣਾ ਪੈਣਾ ਦੋ ਦਿਨ।
ਨਾ ਨਾ ਉੱਠੇ ਆਏ ਤਾਂ ਤੈਨੂੰ ਕਹਿੰਦਾ ਵੀ ਸਭ ਪੱਕੇ ਹੀ ਸੌਂ ਜਾ ਹੁਣ, ਸਮਝਿਆ ਵੀ ਇੱਥੇ ਤਾਂ ਫਿਕਰ ਨਾ ਕਰ ਤੂੰ।
ਹਾਂ ਹੂੰ ਦੇਖੀ ਮੈਂ ਤਾਂ ਨਹੀਂ ਕਰਦਾ ਫਿਕਰ।
ਉਹ ਦੇਖੀ ਕੀ ਮੈਂ ਆਹ ਇੰਨੀਆਂ ਚੀਜ਼ਾਂ ਖਰਾਬ ਕਰਦੀਆਂ।
ਹੂੰ
ਫਿਰ ਬਿੰਦਰ ਆਈ ਕਹਿੰਦੇ, ਮੈਂ ਬਿੰਦਰ ਕਹਿੰਦਾ ਲੇਜ਼ਰ ਕਰਨ ਆਇਆ ਤੋਰੇ ਇਹ ਜਿਹਾ, ਕਹਿੰਦਾ ਲੇਜ਼ਰ ਮੇਰਾ ਟੁੱਟ ਗਿਆ, ਐ ਹੋ ਗਿਆ, ਐ ਹੋ ਗਿਆ, ਸਮਝਿਆ? ਇਹੀ ਚੀਜ਼ ਗੌਰ ਰੱਖਣਾ।
ਬਿੰਦਰ ਇਹ ਚ ਨਹੀਂ ਤਾਂ ਕਰਿਆ, ਬਿੰਦਰ ਨੇ ਇਹ ਚ ਕਰਿਆ ਤਾ।
ਅੱਛਾ,
ਆ ਕਰੇਗਾ
ਅੱਜ ਦੋ ਕੀ ਦਿਨ ਕਰਿਆ ਹੋਇਆ ਬਿੰਦਰ ਨੇ।
ਠੀਕ
ਬਾਕੀ ਮਾਸੜਾ ਚੱਕਰ ਪਤਾ ਕਿਆ ਹੈ, ਬਿੰਦਰ ਕਹਿੰਦਾ ਹੁਣ ਆਹ ਦਾਣੇ ਉੱਕਣਾ ਆ, ਉਹ ਉੱਕਣਾ ਪੱਕੀ ਪਈ ਆ, ਇਹ ਚ ਜੀਰੀ ਲੱਗਦੀ ਰਹੀ ਆ, ਇਹ ਚ ਲੱਗੀ ਨਹੀਂ ਕਦੇ।
ਹਾਂ, ਇਹ ਲੱਗੀ ਜੀਰੋ ਤਕੜੀ ਹੈ ਕਹਿੰਦੇ ਬਾਕੀ।
ਲੈ ਮੈਂ ਕਿਹਾ ਹੁਣ ਬੱਲ ਤੋੜ ਤੋੜਨੀ ਕਾਹਨੂੰ ਆ ਚੱਲ। ਹੁਣ ਇਹ ਬੱਲ ਮੈਂ ਮੈਨੂੰ ਕੋਈ ਹਰਾ ਦਾਣਾ ਦਿਖਾ ਦੇ।
ਯਾਰ ਮੈਂ ਤੈਨੂੰ ਦਿਖਾ ਦੇਣੇ, ਤੂੰ ਗੂਠਾ ਨਾ ਰੱਖ ਉੱਥੇ ਜਿਹਦੇ ਪਤਾ ਹਰ।
ਆਹ ਹੈ ਦੋ ਦਾਣੇ ਹਰੇ ਆ, ਦੋ ਦਾਣੇ ਹਰੇ ਆ, ਇਹ ਵੀ ਪਟਾ,
ਮੈਂ ਦਾਣਾ ਗਿਆ, ਦਾਣਾ ਦਿਖਾਤਾ।
ਹਾਂ ਦੇ ਕਹਿੰਦਾ ਮੈਂ ਇਹਦੇ ਵਿੱਚ ਨਾ ਕਹਿੰਦਾ ਮੈਂ ਦੋ ਕਹਿੰਦਾ ਦੋ ਦਾਣਾ ਕਹਿੰਦਾ ਖਰਾ ਦਾਣਾ ਦਿਖਾ ਦੇ ਜੀ, ਇਹਨੇ ਇਹਦੀ ਨਿਗਾਹ ਪੈ ਕੇ ਗੂਠਾ ਰੱਖ ਲਿਆ, ਮੈਂ ਗੂਠਾ ਨਾ ਰੱਖ ਭਾਈ
ਇਹ ਵੀ ਪਟਾਸ ਹੈ। ਕਿੰਨੇ ਹੁਣ?
ਹੂੰ
ਉੱਪਰ।
ਤਿੰਨ ਦਾਣੇ ਆ ਹਰੇ। ਫੇਰ
ਉਹ ਚੱਲ ਹੈਗਾ ਬਿੰਦਰ, ਕਈ ਬੱਲ ਜ਼ਿਆਦਾ ਹਰੀ ਹੈ, ਉਹ ਇਹਨੇ ਮੋਚਰ ਨਹੀਂ ਆਉਣ ਦੇਣਾ ਹੈਗਾ।
ਇਹ ਤਾਂ ਹੈ, ਇਹਨੇ ਜਾਂਦੀ ਵਿਕੂਗੀ ਇਹ ਪਹਿਲੀ ਨੂੰ।
ਹਾਂ, ਇਹ ਤਾਂ ਮੌਚਰ ਵਾਸਤੇ ਰੱਖੀ ਹੋਈ ਅਸੀਂ। ਹਾਂ,
ਜਿਹੜਾ ਸ਼ੈਲਰ ਵਾਲੇ ਲੈਣੇ ਸਿੱਧੇ ਫੇਰ ਚਲੀ ਜਾਊਗੀ, ਸਮਝਿਆ?
ਸੈਲਰ ਵਾਲੇ ਦੇ
ਪਰ ਅਸੀਂ ਸ਼ੈਲਰ ਵਾਲੇ ਦੀ ਗੱਲ ਕਰੀ ਵੀ ਹੈ।
ਅੱਛਾ
ਹਾਂ ਹਾਂ, ਉਹ ਕਹਿੰਦਾ ਵੀ ਆਉਣ ਦੇ, ਇੱਕ ਕਹਿੰਦਾ ਮੰਡੀ ਨੂੰ ਘੁੰਮ ਕੇ ਲਊਂਗਾ, ਇੱਕ ਕਹਿੰਦਾ ਸਿੱਧੀ ਆਉਣ ਦੇ, ਸਿੱਧੀ ਭਜਾਉਣੀ ਹੈ।
ਸੈਲਰ ਵਾਲੇ ਦੋ ਨਾਲ ਗੱਲ ਕਰੀ ਹੋਈ ਅਸੀਂ। ਮੈਨੂੰ ਲੱਗਦਾ ਜੇ ਫਰਮ ਐਤਕੀ ਕਰਮਾਂ ਚ ਹੈ ਨਹੀਂ ਜੇ ਫਰਮ।
ਹੈਂ ਜੇ ਫਾਰਮ ਜਿਹੜੇ ਹੁਣ ਤੱਕ ਕੱਟੇ ਉਹਨਾਂ ਦੀ ਕਦਰ ਪਈ ਨਹੀਂ ਹੈਗੀ।
ਹਾਂ,
ਬਥੇਰੇ ਫਾਈਲ ਗੱਲ ਬਾਹਰ ਵਾਲੀ ਕੇ ਲਾ ਲਾ ਕੇ ਦੇਖ ਲੈ, ਕੁਝ ਨਹੀਂ ਬਣਿਆ ਹੈਗਾ, ਸਮਝਿਆ?
ਹਾਂ, ਦਿਖਾਵਾ ਹੀ ਆ।
ਇਹਦਾ ਜਦ ਫਾਈਲ ਭਰ ਹੋਣੀ ਹੈ ਉਹਦੇ ਪਰ ਲਿਖਣਾ ਵੀ ਨਾ ਜ਼ਮੀਨ ਹੈ ਨਾ ਕੋਈ ਜੇ ਫਾਰਮ ਹੈ, ਇੱਕ ਨੇ ਜਾਣਾ ਸਿੱਧਾ ਹੀ, ਸਮਝਿਆ?
ਹਾਂ,
ਹਾਂ ਹੋਣਾ ਕੁਛ ਨਹੀਂ ਲੋੜ ਪੈਂਦੀ ਹੁਣ ਬਾਈ, ਜੇ ਫਾਰਮ ਵਾਲਾ ਕੰਮ ਖਤਮ ਹੋ ਗਿਆ।
ਇਹ ਸਾਨੂੰ ਲੋੜ ਨਹੀਂ ਪੈਂਦੀ।
ਉਹ ਤੱਗੀ ਮਾਸੜ ਦਾ ਜਿਹੜੀ ਗਿਰੀ ਦੀ ਆਪਣੀ, ਉਹ ਰੁਕ ਗਈ,
ਤੇ ਚਰੀ ਤੇਰੀ ਦੂਜੀ ਵਾਰ ਦੇ ਕੇ ਪਹਿਲੀ ਦੀ ਉਹ ਇਹ।
ਬੀਜੀ ਹੈ
ਦੁਬਾਰਾ ਬੀਜੀ ਆ।
ਅੱਛਾ
ਆ ਤਾਂ ਤਾਜੀ ਬੀਜੀ ਹੈ, ਇਹਦਾ ਬਸ ਦੇਸੀ ਘੀ ਆ ਹੁਣ
ਹਾਂ,
ਹਾਂ ਹਾਂ।
ਮਸ਼ੀਨ ਮੰਗਣ ਪੈਣੀ ਆ, ਉਹ ਬਰਾਂ ਬੀਜੀ ਹੈ ਨਾ।
ਆਓ ਪਰਾਂ ਬਿੰਦਰ, ਇੰਨੀ ਜਗ੍ਹਾ 'ਚ ਮੈਂ ਚਾਰ ਕਿਲੋ ਬੀਜ ਪਾਤਾ ਤਾ।
ਜਿਹੜੀ ਤੇਰੀ ਜਿਹੜੀ ਗਿਰ ਗਈ ਤੀ ਉਹ ਕਿੱਥੇ?
ਆਇਆ ਦਿਖਾਵਾਂ ਆ ਮਾਸੜਾ ਨੂੰ ਸਾਈਡ ਨੂੰ ਕਰਦੀ ਮੜੀ, ਟ੍ਰੈਫਿਕ ਬਹੁਤ ਆ ਉਰੇ।
ਇੰਨੀ ਟ੍ਰੈਫਿਕ ਨਹੀਂ ਹੈਗੀ, ਦਿਖਦੀ ਹੈ ਕਿੰਨੀਆਂ ਕੱਦੀਆਂ ਪਈਆਂ, ਕੁਛ ਲੱਗਿਆ ਪਤਾ ਨਹੀਂ ਉਰੋਂ ਤੇਰੇ ਬੰਦੇ ਦੀ ਪੈੜ ਨਹੀਂ ਕਿ ਗੱਡੀ ਦੇ ਇੱਕ ਪਾਸੇ
ਚਰੀ
ਆ ਸਾਡੀ
ਆਪਣੀ ਪੈੜ ਆ ਹੁਣ ਇੱਕ।
ਦੇ ਲੈ ਇਹਦੀ ਕਿਵੇਂ ਬੀਜੀ ਹੈ।
ਹੈ
ਹਾਂ, ਜਾਨੂੰ ਉਹ ਖਤਮ ਹੋਣੀ ਹੈ ਫਿਰ ਆਹ ਤਿਆਰ ਹੋ ਜਾਣੀ।
ਹਾਂ ਹਲੇ ਉਹ ਗਾਹਾਂ ਅਸੀਂ ਮੁੰਡੀ ਰੱਖੀ ਹੈ।
ਮੁੱਢੀ ਚਰੀ ਮੁੱਢੀ।
ਹਾਂ ਹਲੇ ਸਾਗ ਬੀਜਿਆ, ਉਹ ਤੈਨੂੰ ਦੱਸਣਾ ਨਹੀਂ ਕਿੱਥੇ ਬੀਜਿਆ। ਕੰਮ ਸਾਰੀ ਕਰਦੇ ਬਹੁਤ ਹੈ, ਆ ਕਰਕੇ ਦਿੱਤਾ ਹੀ ਹੈ।
ਹਾਂ
ਮੈਂ ਸਾਗ ਮੈਂ ਬੀਜਣਾ ਘਰ, ਉਹ ਜਿੱਦਣ ਬੀਜਣ ਲੱਗਦਾ ਉਹਦੇ ਬੱਦਲਬਾਈ ਹੋ ਜਾਂਦੀ ਹੈ।
ਉਹ ਤਾਂ ਤਾਂ ਜਦ ਬੀਜਣਾ ਸਾਰਾ ਤੋੜੀ ਜਾਣਾ, ਫਿਰ ਆਪਣਾ ਦਿਖਾਈ ਜਾਣਾ ਵੀ ਮੈਂ ਹੀ ਬੀਜਿਆ ਉਹ ਤਾਂ।
ਹਾਂ, ਬੱਦਲਬਾਈ ਜਦੇ ਹੋ ਜਾਂਦੀ ਉਦਣ।
ਹਾਂ,
ਲੈ ਬੱਦਲ ਬਾਈ, ਉਹ ਮੀਂਹ ਪੈ ਕੇ ਤੇ ਬੀਜਦੇ ਹੁੰਦੇ ਤੋੜੀ ਇਹਨੂੰ ਪਾਣੀ ਲਾ ਕੇ, ਤੂੰ ਸਾਡੇ ਪਾਣੀ ਲਾ ਉਹਦੇ ਛਿੱਟਾ ਦੇ ਦੇ। ਮੈਂ ਤੇਰੀ ਬੀਜ ਗਿਆ ਸੂਏ ਪਾਰ
ਮੈਂ ਤੇਰੇ
ਹਾਂ
ਸੁਣਿਆ, ਤੇਰੀ ਬੀਜੀ ਸ਼ਾਮ ਨੂੰ ਸਵੇਰੇ ਉਹ ਭਰਤਾ ਐਨ ਪਾਣੀ ਮੰਗ, ਕਿੰਨਾ ਮੀਂਹ ਪਿਆ ਤੜਕੇ ਨੂੰ, ਲਿਆ ਕੇ ਤੋੜੀ ਛਿੱਟਾ ਦੇਤਾ ਰਾਏ ਦਾ, ਸਾਰਾ ਹੀ ਜੰਮਿਆ ਹੈ।
ਹੂੰ
ਅੱਛਾ, ਉਹ ਸਾਲ ਕਰ ਤਾਂ ਨਹੀਂ ਅਭੀ ਲਿਆਇਆ ਮੈਂ ਬੀਜ, ਉਹ ਮੈਨੂੰ ਕਹਿੰਦਾ ਵੀ ਕਿਆ ਬੀਜ ਇਹਨੂੰ ਬੀਜ ਕੇ ਵੀ ਕੈਰੀ ਪੂਰੀ ਪਾਣੀ ਦਾ ਭਰ ਦੇ, ਅੱਛਾ ਠੀਕ ਰਹੂਗਾ।
ਹੂੰ ਆਹੋ
ਮਾਸੜਾ ਦਿਖਾਏ ਨੂੰ ਮੁੱਢੀ ਚਰੀ
ਆਹ ਮੁੱਢੀ ਜਿਹੜੀ ਹੈ
ਅੱਛਾ ਚਲ ਵਧੀਆ ਬਹੁਤ ਹੈ।
ਆ ਮੁੱਢੀ ਚਰੀ।
ਇਹ ਤੇ ਰੇਹ ਨਹੀਂ ਪਾਇਆ ਹੈਗਾ, ਰੋਕੀ ਵੀ ਹੈ ਵੀ ਉਹਦੇ ਬਾਅਦ ਵੱਧ ਤੇ ਲਾਉਣੀ।
ਫਿਰ ਆਏ ਨਾ ਇੱਕੋ ਲੱਖ ਸਾਰੀ ਹੋ ਜਾਣੀ ਬਿੰਦਰ, ਫਿਰ ਤੁਹਾਨੂੰ ਪਤਾ ਔਖਾ ਹੋ ਜਾਂਦਾ ਕੰਮ।
ਹਾਂ ਹਾਂ,
ਹਾਂ ਤਾਂ ਇਹਨਾਂ ਕੋਈ ਬਰਫ਼ ਨਹੀਂ ਪੈਂਦੀ ਆਪਣੇ, ਇਹਨੂੰ ਬਰਫ਼ ਚ ਲਾ ਦਿੰਦੀ ਗੱਡੀ ਆ
ਹਾਂ, ਆ ਚੱਕਰ ਆ।
ਤਾਂ ਪਹਿਲਾਂ ਜਿਹੜੇ ਰਸਤੇ ਚਾਲੂ ਨਹੀਂ ਰਹਿੰਦੇ ਜਿਹੜਾ ਕਿਵੇਂ ਕੱਖ ਮੱਲਿਆ
ਐਸੇ ਨੂੰ ਇੱਕ ਕਾ ਹੋ ਜਾਂਦਾ ਹੈ, ਮਤਲਬ ਬਈ
ਮੋਟਰਸਾਈਕਲ
ਮੋਟਰਸਾਈਕਲ।
ਹਾਂ ਇੱਕ ਦਾ ਹੀ ਜਾਂਦਾ।
ਇੱਥੇ ਸਮਾਨ ਚੱਕਣ ਵਾਲਾ ਨਹੀਂ ਕੋਈ ਹੈਗਾ, ਲੋਹੇ ਦਾ ਹੀ ਰੇਟ ਘਟਿਆ ਪਿਆ।
ਚੱਲ ਤੂੰ ਮਾਸੜ ਹੁਣ ਇਹੋ ਜਿਹੀਆਂ ਗੱਲਾਂ ਵਿੱਚ ਕਾਹਨੂੰ ਦੱਸਦਾ, ਤੈ ਚਕਾ ਕੇ ਸਾਹ ਲੈਣਾ ਹੁਣ।
ਮੈਂ ਤੈਨੂੰ ਦੱਸਦਾ ਵੀ ਲੋਹੇ ਦਾ ਰੇਟ ਘਟਿਆ। ਬਸ ਕੱਚੇ ਇੰਜਣ ਦਾ ਹੀ ਪਿਆ, ਕੰਮੇ ਨਹੀਂ ਨਾ ਦਾ ਹੈਗਾ। ਜੋ ਪਾਣੀ ਕਿੰਨੀ ਧੁੱਪ ਪਰ ਮੀਂਹ ਪੈ ਲਿਆ ਵਿਚਾਰਾ,
ਮੀਂਹ ਪੈ ਲਿਆ ਉਰੇ।
ਨਹੀਂ ਆ
ਮੀਂਹ ਪੈ ਲਿਆ, ਮੈਂ ਕਿਹਾ ਕਿਤੇ ਉਸੇ ਸਵੇਰ ਦੀ ਪਈ ਹੈ।
ਨਹੀਂ ਨਹੀਂ
ਇਹਦੇ ਵਾਸਤੇ ਕਰੀਏ
ਹੈਂ ਮੋਚੇ ਦੀ ਤਾਂ ਆਹੀ ਚੱਕ ਦੇ ਕਿੰਨਾ ਬਿਮਾਰੀ ਲੈ ਲੈ ਭਰੀਆਂ ਪਈਆਂ ਬੱਲਾਂ ਸਾਰੀਆਂ।
ਕਰਤਾ
ਉਹੀ ਚੀਜ਼ ਆ ਸਾਰੀ, ਉਹ ਇੱਕੇ ਕਿਸਮ ਹੈ।
ਆਹ ਮੈਨੂੰ ਜ਼ਿਆਦਾ ਪੱਕੀ ਲੱਗਦੀ ਆ।
ਉਹ ਕਾਹਨੂੰ ਲੱਗਦੀ ਹੈ?
ਚੁੰਨੂ
ਜਿਹੜੀ ਸਾਈਡ ਵਾਲਾ ਦਾਣਾ ਹਲੇ ਲੱਗੀ ਜਾਂਦਾ, ਇਹ 'ਚ ਵੀ ਆ ਦੇਖ ਸਾਰੀਆਂ ਬੱਲਾਂ ਦੇ ਵਿੱਚ ਥੱਲੇ ਹਰਾ ਸਾਰਾ ਲੈ।
ਇੱਕ ਦਲਵੀਰ ਆ ਜਿਹੜੀ ਦੋ ਜਗ੍ਹਾ ਗਰੀਬੀ ਆ ਨਾ ਪਹੀ ਜਨੂੰ ਜ਼ਿਆਦਾ ਕਹੋ ਹੈ ਕਹਾ ਹੈ, ਇਹ ਹੁਣੀ ਆਪਾਂ ਨੂੰ ਜਾ ਕੇ ਬੰਨਦੇ ਕੱਲ ਨੂੰ
ਹਾਂ ਹਾਂ
ਹਲੇ ਹੈ ਹੀ ਨਹੀਂ
ਚੀਜ਼ ਆ ਗਈ ਉਹਨਾਂ ਨੂੰ, ਟਰੈਕਟਰ ਕੋਈ ਰੇੜਾ ਆ ਗਿਆ, ਉਹਨੇ ਫਿਰ ਝਾੜ ਦੇਣਾ ਇਹ।
ਹਾਂ
ਉਹਦੇ, ਕਹਿੰਦਾ ਚੱਲਦੀ ਨਹੀਂ ਟ੍ਰੈਫਿਕ।
ਟ੍ਰੈਫਿਕ ਹੀ ਨਹੀਂ ਹੈ ਉਰੇ,
ਅੱਛਾ,
ਨਹੀਂ ਮੈਂ ਜੱਗੇ ਵਾਂਗ ਟੋਏ ਪੜ ਦਿੰਦੇ ਸੀ ਉੱਥੇ।
ਕੱਖ ਮੁੱਕ ਕੋਈ ਲੰਘੇ ਹੀ ਨਾ। ਜੇ ਕੋਈ ਪੁੱਛੂਗਾ ਭਾਈ ਗਾਜੀ ਡਿਗਰੀ ਹੋਈ ਆ।
ਨਹੀਂ ਜਿਹੜੀ ਗਿਰੀ ਤੇਰੀ ਗਿਰੀ ਗਰੀ ਹੈ, ਮੰਨ ਲਾ ਥੱਲੇ ਹੀ ਲੱਗੀ ਹੈਗੀ, ਉਹ ਪਰੇ ਲੱਗੀ ਥੋੜੀ।
ਹਾਂ ਆ ਲੱਗੀ ਥੱਲੇ, ਆ ਲੈ। ਹਾਂ ਆ ਲੱਗ ਗਈ ਥੱਲੇ।
ਮੈਂ ਵੀ ਜੱਗੇ ਵਾਂਗੂ ਹੁਣ ਮੂੰਹ ਚੱਲਦੇ ਰਹੇ ਕਰਨਾ, ਇੱਕ ਵਾਰ ਮੂੰਹ ਲੱਗੇ ਬਹੁਤ ਮਾੜੇ ਆ।
ਨਹੀਂ ਬਾਈ, ਜੱਗਾ ਤਾਂ ਖਾਂਦਾ ਹੀ ਬਹੁਤ ਹੈ।
ਮੈਂ ਵੀ ਨਹੀਂ, ਇਹ ਮੂੰਹ ਨੂੰ ਲੱਗੇ ਮਾੜੇ ਆ, ਸਵਾਦ ਹੀ ਬਹੁਤ ਲੱਗਦੇ ਆ।
ਮੈਂ ਤਾਂ ਅੱਜ ਪਹਿਲਾਂ ਚੌਲ ਪਾਇਆ ਮੂੰਹ ਚ ਹੁਣ। ਹੂੰ ਨਾ ਪਹਿਲੀ ਲਾਇਆ ਗੈਲ ਤੂੜ ਚਲੀ ਗਿਆ, ਹਲਕ ਚ ਲਾ ਲੱਗਿਆ।
ਹੂੰ ਮਾਪੇ ਜੀਬ ਉੱਥੇ ਘੁੰਮੀ ਗਈ ਹੋਣੀ।
ਹੂੰ ਘੁੰਮੀ ਕੇ ਜੇ ਹਲਕਾ ਹੈ ਉਹਦਾ ਸਾਰਾ ਗੁਆਰ ਤੋਂ ਖਾਧਾ ਪੀਤਾ ਬਾਹਰ।
ਹੂੰ ਆ ਦੇਖ ਲੈ ਬਈ।
ਠੀਕ ਆ, ਕਈ ਵੀਰਾਂ ਦੇ ਕਮੈਂਟ ਆਇਆ, ਇੱਕ ਦੋ ਦੇ ਬਾਈਆਂ ਨੇ ਮੈਨੂੰ ਫੋਨ ਆਇਆ, ਕਹਿੰਦੇ ਵੀ ਐਤੀ ਜੀਰੀ ਸਾਰੀ ਵਧੀਆ ਤੁਹਾਡੇ ਕਿੰਨੀ ਵੀ ਜਿੰਨੀ ਵੀ ਖੜੀ ਆ, ਵੀ ਬਾਕੀ ਮੌਸਮ ਦੇਖਦੇ ਹੋ ਕਿਆ ਕਰਦਾ, ਵੀ ਜਿੰਨੀ ਵੀ ਹੈਗੀ ਨਾ ਜੀਰੀ ਵਧੀਆ ਖੜੀ ਆ, ਸਭ ਦਾ ਹੀ ਹੈ।
ਹੂੰ ਬਾਬਾ ਜੀ ਵਧੀਆ ਘਟੀਆ ਵਿੱਚ ਹੁਣ ਬਸ ਪੰਦਰਾਂ ਵੀਹ ਦਿਨ ਰਹਿ ਗਏ ਸਭ ਦੇ ਹੀ।
ਹੂੰ
ਇਹ ਪੰਦਰਾਂ ਵੀਹ ਦਿਨ ਲੰਘ ਗਏ, ਰੱਬ ਸੁੱਖਾਂ ਤਾਂ ਸਭ ਦੇ ਵਧੀਆ।
ਹਾਂ ਹਾਂ,
ਹੂੰ ਨਹੀਂ ਲੰਘਣਾ ਚਾਹੀਦਾ, ਵੱਧ ਲੰਘੇ ਮਹੀਨਾ ਖੰਡ ਨਿਕਲ ਗਿਆ, ਸਾਰੀਆਂ ਨੇੜੇ ਜਿਹੇ ਆ ਜਾਣੀਆਂ ਅੱਗੇ ਲੱਗਦਾ।
ਹਾਂ ਸਭ ਦੇ ਵੱਢ ਹੋਵੇ ਬਾਈ। ਹਾਂ
ਚਲੋ ਉਹਨੂੰ ਵੀ ਫਿਕਰ ਹੈਗਾ,
ਚਲੋ ਟਾਈਮ
ਹਾਂ
ਸਾਨੂੰ ਤਾਂ ਆਪਣਾ ਇੱਕ ਫਿਕਰ ਅਸੀਂ ਕਰੀ ਜਾਂਦੇ ਆ।
ਉਹਦੇ ਨਾਲ ਆਹ ਪੱਕ ਹੁਣ ਆਹ ਪੱਕ ਚੱਲੀ, ਆਹ ਅਜੇ ਸਾਰਾ
ਹਾਂ ਹਾਂ
ਗੈਲੇ ਆ ਜਾਣੀ ਗੈਲੇ।
ਇਹ
ਅਜੇ ਉਹ
ਹੂੰ
ਇਹ ਤੈਨੂੰ ਨਾਲ ਨਾਲੇ ਪੜਦੀ ਦਿਖਾਊਂਗਾ ਪੂਰੀ ਨਹੀਂ।
ਨਿਸਰਦੀ ਹੈ।
ਗੈਲੇ ਆ ਜਾਣੀ, ਬਾਸਮਤੀ ਵਰਗਾ ਚੌਲ ਆ ਇਹਦਾ, ਸੱਬੀ ਆ ਇਹ ਜਿਹੜੀ ਅੱਠ ਦੇ ਥੋੜੇ ਦਿਨ ਬੀਜੀ ਅਸੀਂ।
ਹਾਂ ਇਹ ਛੱਬੀ ਆ, ਇਹ ਛੱਬੀ ਦੀ ਵੇ। ਹੂੰ ਬਾਕੀ ਬਾਈ ਇਹ ਜਿਹੜਾ ਬੀਜ ਆ ਕਹਿੰਦੇ ਇਹਨੂੰ ਆਣੇ ਆ, ਇਹ ਗਿਰਦਾ।
ਹੂੰ
ਹੂੰ ਹੂੰ
ਠੀਕ ਆ। ਦੋ ਤਿੰਨ ਕਮੈਂਟ ਵੀ ਆਲੇ ਮੈਨੂੰ, ਬਾਈ ਦਾ ਫੋਨ ਵੀ ਆਇਆ ਤਾਂ ਖਵਾਉਣ ਤੋਂ, ਕਹਿੰਦਾ ਮੈਂ ਪਤਾ ਨੀ ਕਿੰਨੇ ਕਿੱਲੇ ਲਾਉਣਾ ਇਹਦੇ।
ਹੂੰ
ਉਹ ਗਿਰਦੀ ਆ ਕਹਿੰਦਾ, ਪਰ ਝਾੜ ਵੱਲ ਤਾਂ ਤਸੱਲੀ ਹੈ ਇਹਦੀ।
ਝਾੜ ਤਾਂ ਦਿਖਦਾ ਹੀ ਆ ਹੁਣ, ਆ ਗਿੱਟਾ ਦੱਸਦਾ ਝਾੜ, ਬਾਕੀ ਚੱਕ ਹੋ ਜਾਣੀ ਸਾਰੀ ਆਵੇ ਉੱਪਰ।
ਹੂੰ ਹੂੰ ਆ ਹੁਣ ਤਾਂ ਮਸ਼ੀਨ।
ਗਿਰੀ ਵੀ ਇੰਨੀ ਬਹੁਤੀ ਜ਼ਿਆਦਾ ਹਵਾ ਨਾਲ ਗਿਰਤੀ, ਜੇ ਕਿਤੇ ਹਵਾ ਨਾ ਚੱਲਦੀ ਨਾ ਫਿਰ ਨਿਕਲੀ ਨਾ ਗਿਰਦੀ।
ਹਾਂ ਇੰਨੀ ਵੀ ਨਾ ਗਿਰੀ। ਹੁਣ ਮਾਸੜਾ ਐਂ ਦੱਸ ਵੀ ਇਹਨੂੰ ਪਾਣੀ ਲਾਵਾਂ ਕਿ ਰਹਿਣ ਤੋਂ ਹੁਣ? ਹੁਣ ਤਾਂ ਰਹਿਣੇ ਦਿਓ।
ਯਾਰ ਪਾਣੀ ਦੀ ਇੱਕ ਅੱਜ ਮੀਂਹ ਪੈ ਰਿਹਾ ਫਿਰ, ਮੀਂਹ ਹਲੇ ਗਿਆ ਨਹੀਂ ਹੈਗਾ।
ਹੂੰ ਜਿੰਨੀ ਕੁ ਲੋ ਜਿੰਨੀ ਕੁ ਲੋੜ ਹੈ ਇਹਨੂੰ ਲੱਗੀ ਜਾਂਦਾ ਪਾਣੀ।
ਹੂੰ ਬਾਈ ਦਾ ਮੈਨੂੰ ਰਾਜਗੜ੍ਹ ਛੰਨੇ ਵਾਲੇ ਦਾ ਫੋਨ ਆਇਆ ਦਾ, ਕਹਿੰਦਾ ਮਾਸੜ ਇੱਕ ਪਾਣੀ ਤੁਸੀਂ ਲਾ ਦਿਓ ਵੀ ਹਲੇ ਹੈਗੇ ਪੰਦਰਾਂ ਵੀਹ ਦਿਨ।
ਹਾਂ ਹੂੰ
ਮੈਂ ਚਲੋ ਮੰਨ ਵੀ ਗੱਲ ਵੀ ਠੀਕ ਆ, ਪੰਦਰਾਂ ਵੀਹ ਦਿਨ ਪਏ, ਇੱਕ ਪਾਣੀ ਪਤਲਾ ਪਤਲਾ ਕਹਿੰਦਾ ਹਲਕਾ ਜਿਹਾ ਲਾ ਦਿਓ ਨਾ, ਹਲਕਾ ਜਿਹਾ ਲਿਖਿਆ ਪਤਾ ਵੀ ਅੱਜ ਹੁਣ ਮੀਂਹ ਪੈ ਲਿਆ ਸਾਡੇ।
ਹੂੰ ਹੂੰ
ਚੱਲ ਇੱਧਰ ਸਾਡੇ ਪਿੰਡ ਕਿੰਨੀ ਘੱਟ ਪਿਆ, ਉਰੇ ਪੰਤਾਲੀ ਚੱਲ ਜੇ ਹੋਇਆ ਵਾ, ਚੁੱਭੀਆਂ ਖੜਾਈਆਂ ਰਾਤੇ, ਇੱਧਰ ਮੰਡ ਕਿੰਨੀ ਹੋਰ ਵੀ ਵੱਧ।
ਹੂੰ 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 ਹਾਂ ਸਾਹਮਣੇ ਧੁੱਪਾਂ 'ਚ ਪਿਆ ਜਿਹੜਾ ਪਿਆ ਮਾੜਾ ਮੋਟਾ।
ਹਾਂ ਹੁਣ ਪਤਾ ਨਹੀਂ ਕੱਲ ਇੱਧਰ ਦੇ ਬੱਦਲ ਦੇ ਕਿੰਨਾ ਚੜੇਗਾ, ਕਰਾਲੀ ਕਿਆ ਹੰਸਾਲੀ ਤੱਕ ਨੂੰ ਇੱਧਰ ਤੇਰਾ ਔਰਾ ਸਾਰਾ ਮੀਂਹ ਫੁੱਲ ਪਿਆ ਜਿੰਨਾ ਕਦੇ ਆਪਣੇ ਪਿਆ ਨਹੀਂ ਰਾਤ।
ਹੂੰ ਹਾਂ ਪਿਆ ਨਹੀਂ।
ਇੱਕ ਨੇ ਪਤਾ ਨਹੀਂ ਹੁਣ ਇੱਕ ਨੇ ਤੜਕੇ ਨੂੰ ਆਪਣੇ ਖਾਸਾ ਪੈ ਲਿਆ, ਆਲੇ ਦੁਆਲੇ ਦੇ ਪਿਆ, ਇੱਕ ਅੱਧਾ ਮੀਂਹ ਪੈ ਕੇ ਸਰ ਜਾਣਾ, ਪੈ ਜਾਣਾ ਜ਼ਰੂਰ ਮੀਂਹ।
ਹੂੰ ਹਾਂ ਪਾਊਗਾ ਐ ਤਾਂ।
ਅਖਬਾਰ 'ਚ ਉਦੋਂ ਲਿਖਿਆ ਹੋਇਆ ਤਾਂ ਅਕਤੂਬਰ ਦੇ ਅੱਧ ਤੱਕ ਦੱਸਿਆ ਵਾ ਮੀਂਹ।
ਅੱਛਾ
ਹਾਂ ਦਸ ਅੱਧ ਜਦ ਤੱਕ ਧਾਨ ਜਾਣੇ ਆ ਵੱਢ।
ਚਲੋ ਰੱਬ ਭਲੀ ਕਰੂ ਸਭ ਦੀ।
ਵੀ ਇਹ ਔਖਾ।
ਹੂੰ
ਚੱਲ ਧਾਨ ਤਾਂ ਵੱਢ ਹੋ ਜੂ ਜਿੱਕਣਾ, ਪਰ ਮਸ਼ੀਨਾਂ ਚੱਲੂਗੇ ਤਾਂ ਵੱਢੂਗੇ।
ਮਸ਼ੀਨਾਂ ਉਹੀ ਗੱਲ ਆ ਨਾ।
ਉਹ ਸਮਾਨ ਵਜਣ ਵਾਲਾ ਇੱਕ ਤਾਂ ਹੋਵੇ, ਚੱਲ ਹਲਕੀ ਜੀ ਹੈ, ਚਲਾ ਲੈ।
ਹੂੰ ਹਾਂ, ਅੱਗੇ ਜਿਹੜੀ ਟਰੈਕਟਰ ਵਾਲੀ ਹੁੰਦੀ ਸੀ ਉਹ ਹਜੇ ਹਲਕੀ ਹੁੰਦੀ ਸੀ, ਪਰ ਉਹ ਚ ਵੀ ਵਜਨ ਖਾਸਾ ਤਾ।
ਹਾਂ, ਉਹ ਚੱਲ ਵਜਨ ਖਾਸਾ ਤਾਂ ਦਲਵੀਰ, ਉਹ ਚੈਨ ਗੱਲ ਦੀ, ਉਹ ਜੇ ਟਾਇਰ ਸਲਿੱਪ ਮਾਰੀ ਜਾਊਗਾ, ਤੁਰੀ ਚ ਜਾਂਦੀ ਸਲਿੱਪ ਮਾਰਦੀ, ਇਹਦੇ ਨਾਲ ਚੈਨਾ ਫਿਰ ਸੱਚ ਰੱਬ ਉਹ ਹੈ ਬੈਲਟ ਆ, ਬੈਲਟ ਸਲਿੱਪ ਮਾਰ ਕੇ ਖਤਮ ਹੈ।
ਹੂੰ ਹਾਂ, ਸਲਿੱਪ ਮਾਰ ਗਰਮ ਹੋ ਜਾਣੀ।
ਬੈਲਟ ਮਹਿੰਗੀ ਬਹੁਤ ਹੈ, ਨੁਕਸਾਨ ਅਗਲਾ ਸਲਿੱਪ ਨਹੀਂ ਵੱਜਣ ਦਿੰਦਾ।
ਹੂੰ ਹੂੰ ਗਰਮ,
ਠੀਕ ਹੈ ਗੱਲ ਉਹਨਾਂ ਦੀ ਵੀ, ਰਿਸਕ ਨਹੀਂ ਲੈਂਦਾ ਹੈਗਾ, ਰਿਸਕ ਚਾਹੀਦਾ ਵੀ ਨਹੀਂ ਯਾਰ, ਗਲਤ ਹੈ ਫਿਰ।
ਅਗਲਾ ਰਿਸਕ ਨਹੀਂ ਲੈਂਦਾ। ਹੂੰ ਹੂੰ
ਜਦ ਧੂੰਆਂ ਕੱਢਦਾ ਇੱਕ ਵਾਰ ਬੈਲਟ ਨਾ ਖਤਮ, ਬੈਲਟ ਕਿਤੇ ਸਸਤੀ ਆ ਵੀ।
ਹੂੰ
ਇੱਕ ਨਾ ਉਹ ਚੈਨ ਵਾਲੀ ਜਿਹੜੀ ਉਹ ਹੰਦ ਵੱਜ ਜਾਂਦੀ ਟਰੈਕਟਰ ਵਾਲੀ ਜਿਹੜੀ ਸਲਿੱਪ ਮਾਰੀ ਜਾਣਾ ਉਹਨਾਂ, ਤੁਰੀ ਜਾਂਦੀ ਸੀ ਵੀ ਉਹ ਗੱਲੇ ਥੱਲੇ ਵੜ ਦਿੰਦੀ ਸੀ।
ਹੂੰ ਆਹ ਟਕ ਟਕ ਲਾਗੇ ਕਰਨਾ।
ਚੱਲ ਇੰਨੇ ਕੁ ਤਾਂ ਹੁਣ ਕਰਨਾ ਹੀ ਹੈ, ਚਾਹੀਦੇ ਵੀ ਆ।
ਹੂੰ
ਮੋਚਰ ਵੀ ਆਵੇ ਅਠਾਰਾਂ ਅਠੂਰਾਂ ਜਿਹੜਾ ਹੈਗਾ।
ਹੂੰ ਜਾਂਦੇ ਹੀ ਤੁਹਾਨੂੰ ਪਰਚੀ ਵੀ ਦਿਖਾ।
ਹਾਂ, ਖਣੀ ਸੋਲਾਂ ਹੀ ਬੰਨ ਦੇਣਾ ਉਹਨਾਂ ਨੇ।
ਆਹੋ ਕਹਿੰਦੇ ਵੀ ਜੋ ਮਾਸਾ ਕਹਿੰਦੇ ਸੱਚੋ ਉਹ ਸੁਣ ਲਾ, ਇੱਕ ਬਾਈ ਦਾ ਮੈਨੂੰ ਫੋਨ ਆਇਆ, ਕਹਿੰਦਾ ਉਹਨਾਂ ਨੇ ਪਹਿਲੀ ਵਾਰ ਹੜਤਾਲ ਕਰਨੀ ਆ ਇਹਨਾਂ ਨੇ।
ਹੂੰ ਉਹ ਪਹਿਲੀ ਵਾਰ ਨਹੀਂ ਹੋਣੀ ਹੈਗੀ, ਅੱਗੇ ਵੀ ਹੁੰਦੀ ਹੈ।
ਹੂੰ ਅੱਛਾ।
ਹਾਂ, ਇਹ ਆਹੀ ਸਾਲ ਨਹੀਂ ਵੀ ਤੇਰੀ ਇਹ ਸਾਲੇ ਹੋਣੀ ਆ ਵੀ ਤੈਂ ਤੇ ਤੇ ਜ਼ੀਰੋ ਇੱਕ ਲਾਈ ਤਾਂ ਕਰਨੀ ਉਹਨਾਂ ਨੇ।
ਹੂੰ
ਹਾਂ, ਇਹ ਅਸੀਂ ਦੇਖਦੇ ਆਏ ਸਾਲੇ ਹੁੰਦੀ ਆ, ਆਪੇ ਖੁੱਲ ਜਾਂਦੀ, ਸਾਰਾ ਕੁਝ ਵਿਕਦਾ, ਗਿੱਲਾ ਸੁੱਕਾ ਸਾਰਾ ਚੱਲਦਾ।
ਹੂੰ
ਫਿਰ ਉਹ ਕਹਿੰਦੇ ਹਾਈਬ੍ਰਿਡ ਹੀ ਲੈਣਾ, ਤੇਰੇ ਸਾਹਮਣੇ ਸਾਡੇ ਦਿਖਾ ਦੀ ਕਿਸੇ ਦੇ ਪਰਮਲ ਲੱਗੀ ਵੀ। ਮੈਂ ਕਹਿੰਦਾ ਜੇ ਸੌ ਕਿੱਲਾ ਹੋਇਆ, ਸੌ ਵਿੱਚ ਪੰਜ ਕਿੱਲੇ ਪਰਮਲ ਦੇਵਾਂਗੇ, ਬਾਕੀ ਪਚਾਨਵੇਂ ਹਾਈਬ੍ਰਿਡ ਹੈ।
ਹੂੰ
ਸਭ ਤੋਂ ਪਹਿਲਾਂ ਲੈਣੀ ਹੈ, ਪਿੱਛੇ ਬਿਮਾਰੀ ਪਈ ਤੀ ਪੂਛਾ ਨੂੰ ਆ ਰਹੇ ਇੱਕੀ ਨੂੰ, ਸਮਝਿਆ?
ਹੂੰ
ਕਿਸੇ ਨੂੰ ਹਾਈਬ੍ਰਿਡ ਸਾਰਿਆਂ ਨਾਲ ਤੇ ਵਧੀਆ ਸੀ, ਕਿਸੇ ਨੇ ਨਹੀਂ ਪੁੱਛਿਆ ਮੰਡੀ 'ਚ ਵੀ ਕਿਆ ਆਉਂਦੀ ਹੈ, ਅਗਲਾ ਕਹਿੰਦਾ ਆਉਣ ਦੇ, ਸਮਝ।
ਹੂੰ ਆਉਣ ਦੇ। ਹੂੰ ਨਾਲੇ ਹੋਰ ਆ ਮਾਸੜ, ਜਿਹੜਾ ਬੀਜ ਕਿਸਾਨਾਂ ਦੇ ਹੱਕ ਚ ਲੈ ਉਹਦੇ ਮਗਰ ਤਾਂ ਇਹਨਾਂ ਨੇ ਪੈਣਾ ਹੀ ਆ। ਹੁਣ ਛੱਬੀ ਦਾ ਵੀ ਰੌਲਾ ਜਿਹਾ ਪੈਂਦਾ।
ਨਾਲੇ ਅੱਜ ਜਦ ਤੱਕ ਵੀ ਚੈੱਕ ਕਰਨੇ ਵਾਲਾ ਬੰਦੇ ਜਦ ਤੱਕ ਬੋਰੀਆਂ ਪੈ ਜਾਂਦਾ ਇਹ ਵੀ ਇਹ ਕੋਈ ਨਹੀਂ।
ਹਾਂ ਆਹੋ,
ਇਹਦਾ ਹੁਣ ਯਾਰ ਜਿਆਦਾ ਜੇ ਇਹ ਲੈਣਾ ਹੀ ਨਹੀਂ ਹੈਗਾ, ਬਣਾਇਆ ਕਾਹਦੇ ਇਹ? ਉਹਨੂੰ ਪਿੱਛੇ ਵੀ ਰੋਕਦਾ ਹਮੇ ਗਾਹਾਂ ਰੋਕ।
ਚੱਕਰ ਤਾਂ ਉਹੀ ਆ ਨਾ। ਹਾਂ
ਹੁਣ ਕਹਿੰਦੇ ਤਮਾਕੂ ਬੰਦ ਕਰ ਦੇਣੀ, ਤਮਾਕੂ ਜਿੱਥੇ ਕੰਪਨੀਆਂ ਬਣਾਉਂਦੇ ਉਹਨਾਂ ਨੂੰ ਬੰਦ ਕਰੋ।
ਹਾਂ, ਆਪੇ ਨਹੀਂ।
ਪਟਾਕੇ ਆਹ ਦੀਵਾਲੀ ਆਉਣੀ, ਹੁਣ ਕਹਿੰਦੇ ਪਟਾਕੇ ਬੰਦ ਕਰੇ, ਬੈਨ ਲਾ ਦੇਣਾ।
ਹੂੰ ਮਾਪੇ ਬੰਦ ਹੋ ਜਾਣੇ।
ਪਟਾਕੇ ਜਿੱਥੇ ਬਣਦੇ ਉੱਥੇ ਬੰਦ ਕਰੋ। ਖਰੀਦਣੇ ਨੂੰ ਕਹਿੰਦੇ ਕਹਿੰਦੇ ਦੁਕਾਨਾਂ ਸ਼ਰੇਆਮ ਲੱਗਣੇ ਸੜਕਾਂ 'ਤੇ, ਪੈਸੇ ਲੈ ਕੇ ਲੱਗਣੇ ਆ, ਉਹਨਾਂ ਨੂੰ ਕਾਹਦੇ ਨਹੀਂ ਬੰਦ ਕਰਦੇ?
ਹਾਂ,
ਵੀ ਇਹ ਸਿਸਟਮ ਇੱਕ ਨੇ ਦਿਖਾਉਣੇ ਵਾਲੇ ਹੋਰ ਆ, ਦਿਖਾਉਣੇ ਵਾਲੇ।
ਆ ਦੇਖੋ ਬਾਈ, ਛੱਬੀ ਊਂ ਹਰੀ ਖੜੀ ਆ, ਦਾਣੇ ਪੱਕਣ ਲੱਗ ਗਏ ਇਹਦੇ। ਇਹ ਆ ਬਾਈ ਭੂਰੀ ਨਾ ਦੀ ਛੱਬੀ ਬਹੁਤ ਲੇਟ ਲਾਈ ਦੀ ਇਹਨੇ, ਜਿੰਨੀ ਕਹਿ ਦੋ।
ਹੂੰ
ਇਹ ਮੈਂ ਕਹਿੰਦਾ ਮਾਸੜ ਪਹਿਲੀ ਬੁੱਲੀ ਤੋਂ ਬਾਅਦ ਲਾਈ ਇਹਨੇ।
ਪਹਿਲੀ ਬੋਲੀ ਦੇ ਬਾਅਦ ਲੱਗੀ ਹੋਈ ਹੈ। ਇਹ ਢਾੜ ਦੇ ਥੋੜੇ ਦਿਨ ਪਨੀਰੀ ਬੀਜੀ ਸਾਹਿਬ ਜੀ ਨੇ, ਚਲੀ ਦਾ ਕੰਮ ਆ ਗਈ ਤੇ ਖਰਾਬ ਹੁੰਦੀ ਪਨੀਰੀ ਹੈ ਵੀ।
ਹੂੰ ਇਹ ਤਾਂ ਬਾਈ। ਹੂੰ
ਚਲੋ ਦੇਖਦੇ ਜੀ, ਬਾਕੀ ਬਾਈ ਲੱਗ ਜੂਗਾ ਪਤਾ ਕਦ ਕ ਵੱਢਦੇ ਆ।
ਹਾਂ,
ਯਾਨੀ ਪਹਿਲੀ ਬੋਲੀ ਤੱਕ ਵੱਢੂਗੇ ਅਸੀਂ, ਜੇ ਪੰਜ ਚਾਰ ਦਿਨ ਕੱਢਣੇ ਪਤਾ ਕੱਢ ਦੇਣੇ ਆ, ਠੀਕ ਹੈ ਨਾ ਵੀ?
ਪਹਿਲੀ ਆ ਜਵੇ। ਹਾਂ, ਬਾਕੀ ਇਹ ਅਸੀਂ ਬਾਈ ਸਤਾਈ ਅਠਾਈ ਉਨੱਤੀ ਤਰੀਕ ਨੂੰ ਵੱਢ ਵੀ ਲਈ ਤਾਂ ਅਸੀਂ ਆਪਣੀ ਕਿਸੇ ਕੰਟੈਕਟ ਨਾਲੇ ਵੱਢੂਗੇ ਕਿਸੇ ਨਾਲ। ਆਏ ਨਹੀਂ ਆ ਵੀ ਉੱਪਰ ਘਰਾਂ ਦਾ ਤਾਰ ਨਹੀਂ ਆ, ਫੇਰ ਹੀ ਕੱਢ ਲੈਣ ਜਾਂ ਦੋ ਤਿੰਨ ਦਿਨ ਜੇ ਨਾ ਕੋਈ ਗੱਲ ਬਣੀ।
ਨਾ ਨਾ ਗੱਲ ਬਣਨੀ ਹੋਣੀ ਸਾਨੂੰ ਪਤਾ। ਜੇ ਖਰੀਦੇ ਪਹਿਲੀ ਤੇ, ਜੇ ਤੂੰ ਕਹੇ ਪਹਿਲੀ ਤੇ ਖਰੀਦਾ, ਪਹਿਲੀ ਨੂੰ ਤੇਰੀ ਖਰੀਦ ਨਹੀਂ ਹੋਣੀ ਹੈਗੀ, ਸਮਝਿਆ?
ਹੂੰ ਹਾਂ
ਫੇਰ ਵੀ ਦੋ ਚਾਰ ਦਿਨ ਉੱਥੇ ਲੰਘਣੇ, ਦੋ ਤਿੰਨ ਦੇ ਹੀ ਕੱਢਣਾ। ਪਹਿਲੀ ਨੂੰ ਹੜਤਾਲ ਇਹਨਾਂ ਦੀ, ਇਹਨਾਂ ਨੇ ਕਰਨਾ ਢਾਟਾ ਬਗਾਲਾ ਜਾਂ ਤਿੰਨ ਚਾਰ ਤੇ ਕੰਮ ਚੱਲਦਾ ਹੁੰਦਾ, ਇਹ ਕੰਮ ਫੇਰ ਖੁੱਲ ਜਾਂਦਾ ਹੁੰਦਾ ਵੀ।
ਹੂੰ ਹੂੰ ਹੂੰ
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਭਾਈ ਅਗਲੇ ਬਲੌਗ ਵਿੱਚ।
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।